homeopathy ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਸੰਭਵ ਹੈ?
ਦੁਨੀਆ ਦੀ ਜਿੰਨੀਆਂ ਮਰਜ਼ੀ ਬਿਮਾਰੀਆਂ ਹੋਣ, ਸਾਰੀਆਂ ਬਿਮਾਰੀਆਂ ਦਾ ਇਲਾਜ ਸੰਭਵ ਹੈ। ਇਹਦੇ 'ਚ ਮੈਡੀਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਮੈਂ ਪਿਛਲੇ ਕਈ ਸਾਲ ਤੋਂ ਇਸ ਚੀਜ਼ ਆਪਣੀ ਬਾਡੀ 'ਤੇ ਟੈਸਟ ਕਰ ਰਿਹਾ। ਤੁਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ 'ਚ ਲਿਆਓ, ਮੈਂ ਕਹਿੰਦਾ ਜੀ ਦੁਨੀਆ ਦੀ ਕੋਈ ਬਿਮਾਰੀ ਤੁਸੀਂ ਜਿਹੜੀ ਨਹੀਂ ਠੀਕ ਕਰ ਸਕਦੇ।
ਬਿਲਕੁਲ ਜੀ।
ਪਾਣੀ ਨੂੰ ਖਾਣਾ ਹੈ, ਮੀਨਸ ਸਿਪ ਸਿਪ ਕਰਕੇ ਪੀਣਾ, ਹੌਲੀ ਹੌਲੀ ਪੀਣਾ, ਤੇ ਖਾਣੇ ਨੂੰ ਪੀਣਾ।
ਠੀਕ ਹੈ ਜੀ।
ਆਪਾਂ ਨੂੰ ਲੱਗਦਾ ਕਿ ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਜ਼ ਬਹੁਤ ਸੁਖੀ ਨੇ, ਬਿਲਕੁਲ ਵੀ ਸੁਖੀ ਨਹੀਂ ਹੈਗੇ ਜੀ।
ਜੀ।
ਸਾਡੇ ਨਾਲੋਂ ਜ਼ਿਆਦਾ ਸਟ੍ਰੈਸ ਉੱਥੇ ਆ। ਜਿਵੇਂ ਹੁਣ ਮੈਂ ਦੱਸਿਆ ਕਿ ਆਲਮੋਸਟ ਤੀਹ ਪੈਂਤੀ ਸਾਲ ਤੋਂ ਉੱਪਰ ਮੈਨੂੰ ਪ੍ਰੈਕਟਿਸ ਕਰਦੇ ਹੋ ਗਏ।
ਜੀ।
ਹੁਣ ਅਸੀਂ ਥੋੜ੍ਹਾ ਥੋੜ੍ਹਾ ਪੈਟਰਨ ਆਪਣਾ ਚੇਂਜ ਕਰ ਰਹੇ ਹਾਂ। ਅਸੀਂ ਡਾਈਟ 'ਤੇ ਬਹੁਤ ਜ਼ਿਆਦਾ ਫੋਕਸ ਕਰਦੇ ਹਾਂ। ਜਿਹੜੇ ਲੇਟੈਸਟ Science ਕਹਿ ਰਹੀ ਹੈ, ਕਹਿੰਦੇ ਅੱਸੀ ਪਰਸੈਂਟ ਰੋਲ ਹੈਗਾ ਡਾਈਟ ਦਾ ਅਤੇ ਵੀਹ ਪਰਸੈਂਟ ਹੈਗਾ ਐਕਸਰਸਾਈਜ਼ ਦਾ।
ਜੀ।
ਪੰਜ ਹਜ਼ਾਰ ਬੰਦਿਆਂ 'ਤੇ ਰਿਸਰਚ ਹੋਈ, ਪੰਜਾਹ ਸਾਲ ਦਾ ਫੋਲੋ ਅਪ ਹੈ। ਉਹਨਾਂ ਦੀ ਪੂਰੀ ਪੰਜਾਹ ਸਾਲ ਲਈ ਉਹਨਾਂ ਦੀ ਜ਼ਿੰਦਗੀ ਨੂੰ ਸਟੱਡੀ ਕੀਤਾ ਗਿਆ।
ਜੀ।
ਉਹ ਤੋਂ ਬਾਅਦ ਜੋ ਐਨਾਲਿਸਿਸ ਨਿਕਲ ਕੇ ਸਾਹਮਣੇ ਆਇਆ, ਕਹਿੰਦੇ ਵੈਜੀਟੇਰੀਅਨ ਡਾਈਟ ਸਭ ਤੋਂ ਬੈਸਟ ਹੈ। ਸਕੂਲਾਂ, ਕਾਲਜ, ਯੂਨੀਵਰਸਿਟੀ 'ਚ ਮੈਂ ਸੈਮੀਨਾਰ ਦੇਣਾ, ਉੱਥੇ ਮੈਂ ਇਹੀ ਗੱਲ ਮੇਨ ਦੱਸਦਾ ਕਿ ਜਦੋਂ ਲੇਡੀ ਪ੍ਰੈਗਨੈਂਟ ਹੋ ਗਈ ਤਾਂ ਘਰ ਦਾ ਮਾਹੌਲ ਜਮਾਂ ਹੀ ਮੰਦਰ ਗੁਰਦੁਆਰੇ ਵਾਲਾ ਹੋ ਜਾਣਾ ਚਾਹੀਦਾ।
ਠੀਕ ਹੈ।
ਜੋ ਮਾਂ ਨੇ ਸੋਚਣਾ ਹੈ, ਜੋ ਉਹਦੇ ਉੱਪਰ ਇਮੋਸ਼ਨਲ ਪ੍ਰੈਸ਼ਰ ਹੈ, ਸਾਰਾ ਕੁਝ ਬੱਚੇ 'ਤੇ ਪ੍ਰਿੰਟ ਹੋਣਾ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਕਿਸੇ ਵੀ ਤਰ੍ਹਾਂ ਦਾ organic product ਲੈਣਾ ਨਾ ਤਾਂ ਇੱਕ ਵਾਰ ਪਟਿਆਲੇ ਦੇ ਡਿਵਾਈਨ ਆਰਗੈਨਿਕ ਦੇ ਵਿੱਚ ਗੇੜਾ ਮਾਰ ਲਿਓ, ਚਾਹੇ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ ਸਾਰੇ ਤਰ੍ਹਾਂ ਦੇ organic product ਮਿਲਣਗੇ। ਉਹਦੀ ਪੂਰੀ ਜਾਣਕਾਰੀ ਲਵਾਂਗੇ ਕਿਹੜੇ ਕਿਹੜੇ ਪ੍ਰੋਡਕਟ ਨੇ, ਕੀ ਉਹਨਾਂ ਦੀ ਕੁਆਲਿਟੀ ਰਹਿੰਦੀ ਹੈ, ਤੇ ਤੁਸੀਂ ਚਾਹੇ ਪੰਜਾਬ ਚੋਂ, ਇੰਡੀਆ ਚੋਂ, ਚਾਹੇ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚੋਂ, ਤੁਸੀਂ ਘਰ ਬੈਠੇ ਇਹ ਸਾਰੇ ਪ੍ਰੋਡਕਟ ਮੰਗਾ ਸਕਦੇ ਹੋ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਨਾ ਡਿਵਾਈਨ ਆਰਗੈਨਿਕ ਦੀ ਆਪਾਂ ਲੋਕੇਸ਼ਨ ਦੱਸ ਦਈਏ
ਸਤਿ ਸ਼੍ਰੀ ਅਕਾਲ ਸਰ। ਸਰ, ਆਪਾਂ ਹੈਗੇ ਮਾਲ ਰੋਡ ਤੇ ਬਾਰਾਦਰੀ ਗਾਰਡਨ ਦਾ ਗੇਟ ਹੈ, ਉਸਦੇ ਇਨਸਾਈਡ ਆਪਣੀ ਕੰਟੀਨ ਹੈ ਤੇ ਪਲੱਸ ਅੰਦਰ ਹੀ ਬਾ- ਅਹ ਇਹਦੀ ਸ਼ਾਪ ਹੈ।
ਜੀ। ਜੀ। ਜੀ ਸਰ, ਆਪਣੇ ਕੋਲ ਲਗਭਗ ਕਿੰਨੇ ਕੁ ਪ੍ਰੋਡਕਟ ਨੇ?
ਸਰ, ਰਾਸ਼ਨ ਔਰ ਕਾਸਮੈਟਿਕ ਮਿਲਾ ਕੇ ਪੰਜ ਸੌ ਪ੍ਰੋਡਕਟ ਹੋ ਗਏ ਸਾਰੇ ਆਰਗੈਨਿਕ।
ਠੀਕ ਹੈ ਜੀ। ਸਰ ਜੀ ਸਰ, ਆਰਗੈਨਿਕ ਇੱਕ ਸ਼ਬਦ ਬਹੁਤ ਵੱਡਾ ਹੈ, ਮਤਲਬ ਆਡਿਟਡ ਆਰਗੈਨਿਕ ਕਹਿ ਦਿੰਦੇ ਨੇ ਵੀ ਆਪਣੀ ਇਹ ਮਿਲਦੀਆਂ ਚੀਜ਼ਾਂ ਬਹੁਤ ਨੇ, ਪਰ ਬਾਅਦ ਚ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਵੀ ਬਾਕੀ ਮੈਨੂੰ ਆਰਗੈਨਿਕ ਨਹੀਂ ਮਿਲਿਆ, ਤਾਂ ਉਹਨੂੰ ਆਪਾਂ ਕਿਵੇਂ ਜਸਟੀਫਾਈ?
ਜੀ ਸਰ, ਬਿਲਕੁਲ। ਸਰ, ਮਾਰਕੀਟ 'ਚ ਨਾ ਬੜੇ ਬੰਦੇ ਆ ਜਿਹੜੇ ਫੇਕ ਸੇਲ ਕਰ ਰਹੇ ਆ ਵੀ ਸਾਡਾ ਆਰਗੈਨਿਕ ਹੈ, ਬਟ ਅਸੀਂ ਉਹੀ ਪ੍ਰੋਡਕਟ ਰੱਖਦੇ ਹਾਂ ਜਿਹੜੇ ਸਰਟੀਫਾਈਡ ਹੈ ਲੈਬਸ ਤੋਂ।
ਜੀ ਜੀ। ਠੀਕ ਹੈ ਜੀ।
ਜੇ ਪੰਜ ਸੱਤ ਕੰਪਨੀਆਂ ਹੀ ਹੈ ਇੰਡੀਆ 'ਚ ਜਿਹੜੀ ਸਰਟੀਫਾਈਡ ਆਰਗੈਨਿਕ ਕਰ ਰਹੀਆਂ, ਉਹਨਾਂ 'ਚ ਇੱਕ ਨੇਚਰਲੈਂਡ ਆਰਗੈਨਿਕਸ ਹੈ, ਇਹ ਐਕਸਪੋਰਟ ਵੀ ਕਰਦੀ ਹੈ।
ਜੀ। ਠੀਕ ਹੈ ਜੀ।
ਇਹਦੇ ਅੰਦਰ ਆ ਦੇਖੋ ਸਰਟੀਫਿਕੇਸ਼ਨਸ ਹੈ, Indian organic, U S G organic ਤਾਂ ਚਾਹੀਦਾ ਜਿਹਨੇ ਯੂ ਐਸ ਏ 'ਚ ਐਕਸਪੋਰਟ ਕਰਨਾ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਜੈਵਿਕ ਭਾਰਤ ਇੰਡੀਆ ਤੋਂ ਕੰਪਲਸ਼ਨ ਹੈ, ਇੰਡੀਅਨ ਗਵਰਨਮੈਂਟ ਤੋਂ।
ਠੀਕ ਹੈ ਜੀ। ਇਹ ਤਿੰਨੋਂ ਸਰਟੀਫਿਕੇਸ਼ਨ ਨੇ, ਮਤਲਬ ਇਹ ਇਕੱਲੇ ਯੂ ਐਸ ਏ ਵਾਸਤੇ ਆ ਗਈ ਸਪੈਸ਼ਲ।
ਇਹ ਯੂ ਐਸ ਏ ਤੇ ਹੈ, ਪਰ ਜਿਹੜੇ ਐਨ ਆਰ ਆਈਜ਼ ਆਉਂਦੇ ਉਹ ਇਸ ਤੇ ਬੜਾ ਬਲੀਵ ਕਰਦੇ ਆ, ਇਹਨੂੰ ਦੇਖ ਕੇ ਹੀ ਲੈਂਦੇ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਆਪਣੇ ਕੋਲ ਜਿੰਨੇ ਵੀ ਪ੍ਰੋਡਕਟ ਆ ਉਹ ਸਾਰੇ ਯੂ ਐਸ ਤੇ।
ਸਰਟੀਫਾਈਡ ਹੋਣਗੇ, ਸਰਟੀਫਾਈਡ ਹੋਣਗੇ, ਲੈਬਸ ਤੋਂ ਹੋਣਗੇ, ਕੰਪਨੀ ਤੋਂ।
ਠੀਕ ਹੈ ਸਰ।
ਤੁਸੀਂ ਬੈਚ ਨੰਬਰ ਦੋ, ਉਹ ਤੁਹਾਨੂੰ ਲੈਬ ਰਿਪੋਰਟ ਭੇਜੇਗੀ ਵੀ ਇੰਨੀ ਕਿ ਉਹਨਾਂ ਦੀ ਆਥੈਂਟਿਸਿਟੀ ਹੈ।
ਜੀ। ਠੀਕ ਹੈ ਜੀ। ਜੀ।
ਇਹ ਨਹੀਂ ਹੈ ਵੀ ਅਸੀਂ ਕਿਹਾ ਤਾਂ ਆਰਗੈਨਿਕ ਹੈ ਤਾਂ ਲੋਕੀ ਕਈ ਬਲੀਵ ਕਰਕੇ ਲੈ ਜਾਂਦੇ, ਇਹੀ ਚੀਟਿੰਗ ਹੋ ਰਹੀ ਹੈ ਮਾਰਕੀਟ।
ਠੀਕ ਹੈ ਜੀ। ਤੇ ਸਰ, ਹੁਣ ਜੇ ਰੇਟ ਦੀ ਗੱਲ ਕਰੀਏ, ਰੇਟ ਦਾ ਕਿੰਨਾ ਕੁ ਡਿਫਰੈਂਸ ਪੈਂਦਾ ਜੀ ਆਪਣੇ ਨਾਰਮਲ ਪ੍ਰੋਡਕਟ ਦਾ?
ਸਰ ਦੇਖੋ, ਰੇਟ ਤਾਂ ਡੈਫੀਨੇਟਲੀ ਅਗਰ ਅੱਛੀ ਚੀਜ਼ ਹੈ ਤਾਂ ਡਬਲ ਰੇਟ ਤੇ ਆਏਗੀ ਆਏਗੀ।
ਜੀ ਸਰ।
ਆਪਾਂ ਸੋਨੇ ਔਰ ਪਿੱਤਲ ਨੂੰ ਇੱਕ ਜੈਸਾ ਕੰਪੈਰੀਜ਼ਨ ਨਹੀਂ ਕਰ ਸਕਦੇ।
ਜੀ ਸਰ।
ਤੋ ਡਬਲ ਆਏਗੀ, ਬਟ ਇਹਦਾ ਬੈਨੀਫਿਟ ਅਲਟੀਮੇਟ ਆਪਾਂ ਨੂੰ ਹੀ ਮਿਲਣਾ।
ਜੀ।
ਆਪਣੀ ਸਿਹਤ ਅੱਛੀ ਰਹਿਣੀ ਹੈ, ਡਾਕਟਰਸ ਦੇ ਖਰਚੇ ਘਟਣੇ ਹੈ।
ਜੀ।
ਸਿਹਤ ਅੱਛੀ ਰਹੇਗੀ ਤਾਂ ਸਸਤਾ ਹੀ ਹੈ, ਮੈਂ ਤਾਂ ਇਹੀ ਕਹਾਂਗਾ।
ਜੀ ਸਰ। ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ homeopathy ਕੀ ਹੁੰਦਾ ਜੀ?
ਜੀ ਗੁਰੂ ਜੀ, homeopathy ਨਾ ਦੁਨੀਆ ਦੀ ਸਭ ਤੋਂ ਵਧੀਆ Science ਹੈ, ਜਿਹੜੀ ਕਿ ਲਗਭਗ ਸਾਢੇ ਤਿੰਨ ਸੌ ਸਾਲ ਪਹਿਲਾਂ ਜਰਮਨ ਤੋਂ ਸ਼ੁਰੂ ਹੋਈ ਸੀ।
ਜੀ।
ਡਾਕਟਰ ਹਨੇਮਨ ਨੇ ਇਜਾਦ ਕੀਤੀ ਸੀ, ਜਿਹੜੇ ਖੁਦ ਇੱਕ ਐਲੋਪੈਥਿਕ ਡਾਕਟਰ ਸੀ।
ਜੀ।
ਉਹਨਾਂ ਦੀ ਜ਼ਿੰਦਗੀ 'ਚ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਕਿ ਉਹਨਾਂ ਨੂੰ ਇੱਕ ਨਵਾਂ ਸਿਸਟਮ ਇਜਾਦ ਕਰਨਾ ਪਿਆ।
ਜੀ।
ਸੋ homeopathy 'ਚ ਅਸੀਂ ਕੀ ਕਰਦੇ ਹਾਂ ਜੀ ਕਿ ਪੇਸ਼ੈਂਟ ਦੀ ਪੂਰੀ ਪਿਕਚਰ ਬਣਾਉਂਦੇ ਹਾਂ, ਉਹਦੇ ਮਨ ਦੀ ਪੂਰੀ ਗੱਲ ਸੁਣਦੇ ਹਾਂ, ਬਿਮਾਰੀ ਦੀ ਜੜ੍ਹ ਤੱਕ ਪਹੁੰਚਦੇ ਹਾਂ। ਇਹਨੂੰ ਕਹਿੰਦੇ ਨੇ similars to be treated with similars, ਕਿ ਜਿਸ ਤਰ੍ਹਾਂ ਦਾ ਪੇਸ਼ੈਂਟ ਹੈ ਉਹਨੂੰ ਉਸ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਮਤਲਬ ਐਲੋਪੈਥੀ ਦੇ ਉਲਟ ਹੈ। ਐਲੋਪੈਥੀ ਵਾਲੇ ਕਹਿੰਦੇ ਨੇ ਕਿ ਬਿਮਾਰੀ ਹੋ ਗਈ, ਆਜੋ ਅਸੀਂ ਉਹਨੂੰ ਪੈਲੀਏਟ ਕਰ ਦਿੰਦੇ ਹਾਂ, ਟੈਂਪਰੇਰੀ ਰਿਲੀਫ। ਉਹ ਇਫੈਕਟ ਦੇ ਮਗਰ ਭੱਜਦੇ ਨੇ, ਅਸੀਂ ਕਾਜ਼ ਦੇ ਮਗਰ ਭੱਜਦੇ ਹਾਂ ਕਿ ਬਿਮਾਰੀ ਹੋਣ ਦਾ ਕਾਰਨ ਕੀ ਸੀ, ਰੀਜ਼ਨ ਕੀ ਸੀ।
ਰੀਜਨ ਕੀ ਹੈ? ਠੀਕ ਹੈ ਜੀ। ਸਰ, homeopathy ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਸੰਭਵ ਹੈ?
ਦੁਨੀਆ ਦੀ ਜਿੰਨੀਆਂ ਮਰਜ਼ੀ ਬਿਮਾਰੀਆਂ ਹੋਣ, ਸਾਰੀਆਂ ਬਿਮਾਰੀਆਂ ਦਾ ਇਲਾਜ ਸੰਭਵ ਹੈ। ਇਹਦੇ 'ਚ ਦੋ ਮੇਨ ਗੱਲਾਂ ਨੇ। ਇੱਕ ਹੈ ਕਿ ਪੇਸ਼ੈਂਟ ਆਪਣੀ ਗੱਲ ਸਮਝਾ ਪਾ ਰਿਹਾ ਡਾਕਟਰ ਨੂੰ, ਦੂਸਰੀ ਕਿ ਕੀ ਡਾਕਟਰ ਉਸ ਪ੍ਰੋਬਲਮ ਨੂੰ ਸਮਝ ਪਾ ਰਿਹਾ।
ਜੀ। ਸਮਝ ਪਾ।
ਅਦਰਵਾਈਜ਼ ਦੁਨੀਆ ਦੀ ਕੋਈ ਵੀ ਐਸੀ ਬਿਮਾਰੀ ਨਹੀਂ ਹੈ ਜਿਹੜੀ ਨਹੀਂ ਠੀਕ ਹੁੰਦੀ। ਮੈਨੂੰ ਲਗਭਗ ਉੱਨੀ ਸੌ ਇਕਾਨਵੇਂ 'ਚ ਮੈਂ ਪ੍ਰੈਕਟਿਸ ਸ਼ੁਰੂ ਕੀਤੀ ਸੀ, ਚੌਂਤੀ ਪੈਂਤੀ ਸਾਲ ਹੋ ਚੱਲੇ ਮੈਨੂੰ ਪ੍ਰੈਕਟਿਸ ਕਰਦੇ ਨੂੰ।
ਠੀਕ ਹੈ ਜੀ।
ਸੋ ਬੜੇ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟ ਆਏ ਨੇ, ਸਿੰਪਲ ਜ਼ੁਕਾਮ ਤੋਂ ਲੈ ਕੇ sugar, cancer, even H I ਵੀ ਦੇ ਵੀ ਕੁਝ ਪੇਸ਼ੈਂਟ ਸਾਡੇ ਕੋਲੋਂ ਠੀਕ ਹੋ ਕੇ ਗਏ ਨੇ।
ਠੀਕ ਹੈ ਜੀ। ਸਰ, ਜੇ ਗੱਲ ਕਰੀਏ ਉਹਦੀਆਂ ਐਗਜ਼ਾਮਪਲਾਂ ਵੀ ਜ਼ਰੂਰ ਪੁੱਛਾਂਗੇ ਜਿਹੜੇ ਜਿਹੜੇ ਆਪਣੇ ਕੋਲੇ ਪੇਸ਼ੈਂਟ ਠੀਕ ਹੋਏ ਨੇ, ਪਰ ਇਹ ਬਿਮਾਰੀ 'ਤੇ ਕੰਮ ਕਿਵੇਂ ਕਰਦੇ?
ਜੀ।
ਜਿਵੇਂ ਆਪਾਂ ਐਲੋਪੈਥੀ ਦੇਖੀ, ਇੱਕ ਆਪਾਂ ਸਿੱਧੀ ਗੋਲੀ ਲੈ ਲਈ, ਟੀਕਾ ਲਵਾ ਲਿਆ, ਆਪਰੇਸ਼ਨ ਕਰਾ ਲਿਆ, ਤਾਂ homeopathy ਕਿਵੇਂ ਕੰਮ ਕਰਦੀ?
ਹਾਂਜੀ ਹੂੰ ਜੀ। ਹਾਂਜੀ, homeopathy ਨਾ ਇਹਨੂੰ ਕਹਿੰਦੇ ਨੇ ਵਾਈਟਲ ਫੋਰਸ। ਵਾਈਟਲ ਫੋਰਸ ਹੈ ਸਾਡੀ ਬਾਡੀ ਦਾ ਡਿਫੈਂਸ ਮਕੈਨਿਜ਼ਮ। ਜਦੋਂ ਡਿਫੈਂਸ ਮਕੈਨਿਜ਼ਮ 'ਚ ਕੋਈ ਪ੍ਰੋਬਲਮ ਆਉਂਦੀ ਹੈ, ਉਸ ਟਾਈਮ ਬਿਮਾਰੀ ਸ਼ੁਰੂ ਹੁੰਦੀ ਹੈ।
ਜੀ।
ਬਟ ਉਹ ਪ੍ਰੋਬਲਮ ਵੀ ਇਸ ਕਰਕੇ ਆਉਂਦੀ ਹੈ, ਸਾਡੇ ਜੈਨੇਟਿਕ ਕੋਡ 'ਤੇ ਡਿਪੈਂਡ ਕਰਦਾ, ਸਾਡੇ ਜੀਨਸ ਦੇ ਵਿੱਚ ਕਿੱਥੇ ਕਿੱਥੇ ਗੜਬੜ ਹੋਈ ਹੈ।
ਜੀ।
ਫੋਰ ਐਗਜ਼ਾਮਪਲ ਕਿ ਇੱਕ ਬਜ਼ੁਰਗ ਸੀਗੇ, ਡੈਥ ਹੋ ਗਈ, ਸਾਹਮਣੇ ਤਿੰਨ ਮੁੰਡੇ ਖੜ੍ਹੇ ਨੇ ਉਹਨਾਂ ਦੇ।
ਜੀ।
ਉਹ ਤਿੰਨੋਂ ਮੁੰਡਿਆਂ ਦਾ ਰਿਐਕਸ਼ਨ ਕੀ ਹੈ? ਐਕਸ਼ਨ ਤਾਂ ਇੱਕੋ ਹੀ ਹੈ, ਕਾਰਨ ਇੱਕ ਹੈ ਕਿ ਫਾਦਰ ਦੀ ਡੈਥ ਹੋ ਗਈ, ਬਟ ਤਿੰਨਾਂ ਦਾ ਰਿਐਕਸ਼ਨ ਕੀ ਹੈ? ਇੱਕ ਲੜਕਾ ਮਨ ਹੀ ਮਨ ਖੁਸ਼ ਹੋ ਰਿਹਾ ਕਿ ਸ਼ੁਕਰ ਹੈ ਬਾਬੇ ਦੀ ਡੈਥ ਹੋਈ, ਹੁਣ ਮੈਨੂੰ ਪ੍ਰਾਪਰਟੀ ਮਿਲੂਗੀ।
ਜੀ।
ਦੂਸਰਾ ਲੜਕਾ ਰੋਣਾ ਸ਼ੁਰੂ ਕਰਤਾ ਉਹਨੇ ਵੀ ਮੇਰੇ ਫਾਦਰ ਚਲੇ ਗਏ, ਗਰੀਫ 'ਚ ਚਲਾ ਗਿਆ। ਤੀਸਰਾ ਲੜਕਾ ਬੇਹੋਸ਼ ਹੋ ਗਿਆ, ਹਿਸਟੀਰੀਕਲ ਸੀ। ਸੋ ਸਾਡੀ ਜਿਹੜਾ ਸਾਡਾ ਸਿਸਟਮ ਹੈ, ਉਹ ਰਿਐਕਸ਼ਨ ਟੂ ਸਿਚੁਏਸ਼ਨ 'ਤੇ ਕੰਮ ਕਰਦਾ ਕਿ ਬੰਦੇ ਨੇ ਉਸ ਸਿਚੁਏਸ਼ਨ 'ਚ ਕੀ ਫੀਲ ਕੀਤਾ। ਇਹਨੂੰ ਕਹਿੰਦੇ ਨੇ ਕਾਜ਼, ਕਿ ਕਨਫਲਿਕਟ ਬਣਿਆ ਮਨ 'ਚ।
ਠੀਕ ਹੈ ਜੀ।
ਜਦ ਤੱਕ ਕਨਫਲਿਕਟ ਨਹੀਂ ਬਣਦਾ, ਬਾਡੀ 'ਚ ਬਿਮਾਰੀ ਨਹੀਂ ਆਉਂਦੀ।
ਠੀਕ ਹੈ ਜੀ। ਮਤਲਬ ਤਿੰਨਾਂ ਦੇ ਜੇ ਦੇਖੀਏ ਇੰਸੀਡੈਂਸ ਤਾਂ ਇੱਕੋ ਸੀਗਾ, ਪਰ ਰੀਜਨ ਤਿੰਨਾਂ ਦੇ ਅਲੱਗ-ਅਲੱਗ ਨਿਕਲੇ ਨੇ।
ਜੀ ਜੀ ਬਿਲਕੁਲ ਬਿਲਕੁਲ। ਉਸ ਉਸ ਦੇ ਮੱਦੇਨਜ਼ਰ ਫਿਰ ਅਸੀਂ ਦਵਾਈ ਸਿਲੈਕਟ ਕਰਦੇ ਹਾਂ ਕਿ ਬੰਦੇ ਦੀ ਦਵਾਈ ਕਿਹੜੀ ਹੋਣੀ ਚਾਹੀਦੀ ਹੈ, depending upon reaction to situation.
ਜੀ। ਠੀਕ ਹੈ ਜੀ।
ਇਸੇ ਕਰਕੇ ਬਹੁਤ ਡੀਪ ਸੀਟਡ, ਬਹੁਤ ਡੀਪ ਰੂਟਡ ਸਿਸਟਮ ਹੈ ਸਾਡਾ। ਮਤਲਬ ਅਗਰ ਬਿਮਾਰੀ ਨੂੰ ਪਰਮਾਨੈਂਟਲੀ ਅਸੀਂ ਜੜ੍ਹ ਤੋਂ ਪੱਟਣਾ ਹੈ, ਤਾਂ ਫਿਰ ਉਹ homeopathy ਹੀ ਤੁਹਾਡੀ ਹੈਲਪ ਕਰਦੀ ਹੈ ਉਹਦੇ 'ਚ।
ਜੀ। ਠੀਕ ਹੈ ਜੀ। ਮਤਲਬ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਮਤਲਬ ਡਾਕਟਰ ਤੇ ਪੇਸ਼ੈਂਟ ਦੀ ਵਾਰਤਾਲਾਪ।
ਵਾਰਤਾਲਾਪ ਬਹੁਤ, ਵਾਰਤਾਲਾਪ ਦੇ ਨਾਲ ਨਾਲ ਹੋਰ ਬੜੀਆਂ ਗੱਲਾਂ ਨੇ ਜੀ, ਕਿ ਜਿਵੇਂ ਹੁਣ ਮੈਂ ਦੱਸਿਆ ਕਿ ਆਲਮੋਸਟ ਤੀਹ ਪੈਂਤੀ ਸਾਲ ਤੋਂ ਉੱਪਰ ਮੈਨੂੰ ਪ੍ਰੈਕਟਿਸ ਕਰਦੇ ਹੋ ਗਏ।
ਜੀ। ਜੀ।
ਹੁਣ ਅਸੀਂ ਥੋੜ੍ਹਾ ਥੋੜ੍ਹਾ ਪੈਟਰਨ ਆਪਣਾ ਚੇਂਜ ਕਰ ਰਹੇ ਹਾਂ। ਅਸੀਂ ਡਾਈਟ 'ਤੇ ਬਹੁਤ ਜ਼ਿਆਦਾ ਫੋਕਸ ਕਰਦੇ ਹਾਂ।
ਜੀ।
ਮੈਂ ਕਾਫੀ ਡਿਟੇਲ 'ਚ ਸਟੱਡੀ ਕਰਦਾ, ਡਿਫਰੈਂਟ ਕੰਟਰੀਜ਼ ਜਾ ਕੇ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ। ਤਾਂ ਹੁਣ ਜਿਹੜੇ ਲੇਟੈਸਟ Science ਕਹਿ ਰਹੀ ਹੈ, ਕਹਿੰਦੇ ਅੱਸੀ ਪਰਸੈਂਟ ਰੋਲ ਹੈਗਾ ਡਾਈਟ ਦਾ ਅਤੇ ਵੀਹ ਪਰਸੈਂਟ ਹੈਗਾ ਐਕਸਰਸਾਈਜ਼ ਦਾ।
ਜੀ। ਠੀਕ ਹੈ ਜੀ।
ਜਿਹੜੀ ਵੀ ਬਿਮਾਰੀ ਹੈ ਦੁਨੀਆ ਦੀ, ਉਹ ਇਸ ਤਰ੍ਹਾਂ ਚੱਲਦੀ ਹੈ, ਬਟ ਉਹਦੇ ਨਾਲ ਮਨ ਜ਼ਰੂਰ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਲਮੋਸਟ ਹਰ ਪੇਜ ਦੇ ਉੱਪਰ ਮਨ ਦਾ ਜ਼ਿਕਰ ਕੀਤਾ ਸਾਡੇ ਸਾਰੇ ਬ੍ਰਹਮ ਗਿਆਨੀਆਂ ਨੇ, ਗੁਰੂ ਸਾਹਿਬਾਨ ਨੇ।
ਜੀ।
ਹਰ ਬਿਮਾਰੀ ਮਨ ਤੋਂ ਸ਼ੁਰੂ ਹੁੰਦੀ ਹੈ ਜੀ, ਮਨ 'ਤੇ ਖਤਮ ਹੁੰਦੀ ਹੈ ਜਾ ਕੇ।
ਤੇ ਮਨ ਤੇ ਖਤਮ ਹੁੰਦੀ ਹੈ। ਠੀਕ ਹੈ ਜੀ।
ਉਹਦੇ ਲਈ ਫਿਰ ਡਾਕਟਰ ਦਾ ਇੱਕ ਚੰਗਾ ਸਾਈਕੋ ਐਨਾਲਿਸਿਸ ਕਰਨ ਵਾਲਾ ਡਾਕਟਰ ਚਾਹੀਦਾ, ਜਿਹੜਾ ਤੁਹਾਡੇ ਮਨ ਦੀ ਡੂੰਘਾਈ ਤੱਕ ਜਾ ਕੇ ਉਸ ਬਿਮਾਰੀ ਦੀ ਜੜ੍ਹ ਨੂੰ ਫੜੇ, ਫਿਰ ਤੁਹਾਨੂੰ ਦੱਸੇ ਵੀ ਮੈਂ ਕਿਵੇਂ ਠੀਕ ਕਰੂੰਗਾ ਅਤੇ ਤੁਹਾਨੂੰ ਡਾਈਟ ਦੇ ਵਿੱਚ ਕੀ ਕੀ ਚੇਂਜਸ ਕਰੂੰਗਾ, ਤਾਂ ਪਰਮਾਨੈਂਟ ਸੋਲਿਊਸ਼ਨ ਮਿਲਦਾ ਜੀ।
ਠੀਕ ਹੈ ਜੀ। ਜੀ ਸਰ, ਜਿਵੇਂ ਅੱਜ ਕੱਲ੍ਹ ਦੇਖਿਆ ਨਾ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਡਾਈਟੀਸ਼ੀਅਨ ਵੀ ਬੈਠੇ ਨੇ, ਅਤੇ ਕੋਈ ਕਹਿੰਦਾ ਮਤਲਬ ਇਸ ਤਰੀਕੇ ਨਾਲ ਖਾਣਾ ਚਾਹੀਦਾ, ਕੋਈ ਵੈਜ ਨੂੰ, ਕੋਈ ਨੋਨ ਵੈਜ ਨੂੰ, ਮਤਲਬ ਆਪੋ ਆਪਣੇ ਤਰੀਕੇ ਨਾਲ ਪ੍ਰਮੋਟ ਕਰ ਰਹੇ ਨੇ।
ਜੀ ਜੀ
ਪਰ ਤੁਹਾਡੇ ਹਿਸਾਬ ਨਾਲ ਡਾਈਟ ਕੀ ਹੋਣੀ ਚਾਹੀਦੀ ਆ?
ਜੀ ਬਹੁਤ ਵਧੀਆ ਸਵਾਲ ਹੈ ਗੁਰੂ ਜੀ। ਡਾਈਟ, ਕਿਉਂਕਿ ਮੈਂ ਮੇਰਾ ਸੱਠਵਾਂ ਸਾਲ ਚੱਲ ਰਿਹਾ ਮੇਰੀ ਜ਼ਿੰਦਗੀ ਦਾ, ਉੱਨੀ ਸੌ ਪੈਂਹਠ ਮਾਡਲ ਆ ਮੈਂ।
ਜੀ।
ਮੈਂ ਤੁਹਾਡੇ ਨਾਲ ਜਿਵੇਂ ਗੱਲ ਕਰ ਰਿਹਾ ਸੀ, ਉੱਨੀ ਸੌ ਪੈਂਹਠ 'ਚ ਫੀਏਟ ਕਾਰ ਚੱਲਦੀ ਸੀ, ਹੁਣ ਮੰਨ ਲਓ ਮਰਸੀਡੀਜ਼ ਚੱਲ ਰਹੀ ਹੈ, ਪਰ ਮੇਰੀ ਬਾਡੀ 'ਚ ਹੁਣ ਵੀ ਉਨੀ ਐਨਰਜੀ ਹੈ ਜੋ ਪੱਚੀ ਤੋਂ ਤੀਹ ਸਾਲ ਦੀ ਏਜ ਦੇ ਵਿੱਚ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਕ੍ਰੈਡਿਟ ਮੈਂ ਡਾਈਟ ਨੂੰ ਦਿੰਦਾ ਜੀ।
ਠੀਕ।
ਸਾਡੀ ਡਾਈਟ ਇੰਨੀ ਜ਼ਿਆਦਾ ਵਧੀਆ ਜੀ, ਹੁਣ ਸਵੇਰ ਦੀ ਅਸੀਂ ਸਿਰਫ ਸਮੂਦੀ ਪੀਤੀ ਹੋਈ ਹੈ।
ਜੀ।
ਮਤਲਬ ਪਲਾਂਟ ਬੇਸਡ ਡਾਈਟ 'ਤੇ ਤੁਸੀਂ ਅਗਰ ਸ਼ਿਫਟ ਕਰ ਲਓਗੇ, ਤੁਹਾਡਾ ਲਾਈਫ ਸਪੈਨ ਲੰਬਾ ਹੋ ਜਾਊਗਾ, ਤੁਸੀਂ ਬਿਮਾਰੀਆਂ ਤੋਂ ਨਿਜਾਤ ਪਾ ਲਓਗੇ।
ਠੀਕ ਹੈ ਜੀ।
ਦੂਜਾ ਤੁਸੀਂ ਸਵਾਲ ਪੁੱਛਿਆ ਸੀ ਵੈਜ ਨਾਨ ਵੈਜ ਦਾ। ਕਿਸੇ ਵੀ ਸਿਆਣੇ ਡਾਕਟਰ ਕੋਲ ਚਲੇ ਜਾਓ ਆਪਣੇ ਏਰੀਏ ਦੇ, ਜਿੰਨੇ ਵੀ ਆਪਣੇ ਵਿਊਅਰਸ ਦੇਖ ਰਹੇ ਨੇ, ਉਹ ਡਾਕਟਰ ਨੂੰ ਪੁੱਛੋ ਜਾ ਕੇ ਸਾਡੀ ਬਾਡੀ ਦਾ ਮੀਡੀਅਮ ਕੀ ਹੈ।
ਜੀ।
ਤਿੰਨ ਤਰ੍ਹਾਂ ਦੇ ਮੀਡੀਅਮਸ ਨੇ, ਅਲਕਲਾਈਨ, ਨਿਊਟਰਲ ਅਤੇ ਐਸਿਡਿਕ।
ਠੀਕ ਹੈ।
ਜੀ।
ਸਾਡੀ ਜਿਹੜੀ ਬਾਡੀ ਹੈ, ਸਾਡੀ ਬਾਡੀ ਬੇਸਿਕਲੀ ਅਲਕਲਾਈਨ ਹੈ, ਖਾਰੀ ਹੈ ਅੰਦਰੋਂ। ਸਾਡਾ ਥੁੱਕ, ਬਲੱਡ, ਹਰ ਚੀਜ਼ ਖਾਰੀ ਹੈ।
ਸਮੁੰਦਰ ਵਾਂਗ ਜੀ।
ਹਾਂ ਹਾਂ ਜਿੰਨਾ ਸ਼ੇਰ ਤੋਂ ਲੈ ਕੇ ਬਿੱਲੀ ਤੱਕ ਜਿੰਨੇ ਜਾਨਵਰ ਨੇ, ਸਾਰਿਆਂ ਦਾ ਖੂਨ, ਹਰ ਚੀਜ਼ ਐਸਿਡਿਕ ਹੈ।
ਜੀ।
ਨੇਚਰ ਨੇ ਕਲੀਅਰ ਲਾਈਨ ਖਿੱਚੀ ਹੋਈ ਹੈ ਕਿਹੜੀ ਚੀਜ਼ ਮੀਟ ਖਾਊਗੀ, ਕਿਹੜੀ ਚੀਜ਼ ਮੀਟ ਨਹੀਂ ਖਾਊਗੀ। ਪਰ ਅਸੀਂ ਸਵਾਦ ਲਈ ਰੋਸਟਡ ਚਿਕਨ ਖਾ ਲਿਆ ਜੀ, ਮੁਰਗਾ, ਬੱਕਰਾ, ਜੋ ਵੀ ਖਾ ਲਿਆ, ਬਟ ਸਾਡੀ ਬਾਡੀ ਉਹਦੇ ਲਈ ਨਹੀਂ ਬਣੀ ਹੋਈ, ਉਹਦੇ ਅਨੁਕੂਲ ਨਹੀਂ ਹੈ।
ਠੀਕ ਹੈ ਜੀ। ਉਹਦੇ ਅਨੁਕੂਲ ਨਹੀਂ ਹੈਗੀ ਜੀ ਉਹ।
ਅਸੀਂ ਵੀ ਆਰ ਬੋਰਨ ਵੈਜੀਟੇਰੀਅਨਸ।
ਜੀ, ਮਤਲਬ ਖਾਸ ਕਰਕੇ ਇਹ ਚੀਜ਼ ਤੋਂ ਮਤਲਬ ਮੇਨ ਆਪਾਂ ਨੂੰ ਵੈਜ ਵੈਜੀਟੇਰੀਅਨ ਹੀ, ਜੋ ਆਪਣੇ ਗੁਰੂਆਂ ਨੇ ਵੀ ਜਾਂ ਜੋ ਧਰਮਾਂ ਨੇ ਵੀ ਆਪਾਂ ਨੂੰ ਬਹੁਤ ਗਾਈਡ ਕੀਤਾ ਹੈ।
ਬਿਲਕੁਲ ਬਿਲਕੁਲ।
ਅਤੇ
ਹੁਣ Science ਨੇ ਨਾ ਜੀ, ਮੈਂ ਬਹੁਤ ਜ਼ਿਆਦਾ ਸਟੱਡੀ ਕਰਦਾ ਰਹਿੰਦਾ, ਡਿਫਰੈਂਟ ਡਾਕਟਰਸ ਨੂੰ ਸੁਣਦਾ ਰਹਿੰਦਾ ਵਰਲਡ ਦੇ ਵਿੱਚ। ਪੰਜ ਹਜ਼ਾਰ ਬੰਦਿਆਂ 'ਤੇ ਰਿਸਰਚ ਹੋਈ, ਪੰਜਾਹ ਸਾਲ ਦਾ ਫੋਲੋ ਅਪ ਹੈ। ਪੰਜ ਹਜ਼ਾਰ ਬੰਦੇ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦੀ ਪੂਰੀ ਪੰਜਾਹ ਸਾਲ ਲਈ ਉਹਨਾਂ ਦੀ ਜ਼ਿੰਦਗੀ ਨੂੰ ਸਟੱਡੀ ਕੀਤਾ ਗਿਆ।
ਜੀ।
ਉਹ ਤੋਂ ਬਾਅਦ ਜੋ ਐਨਾਲਿਸਿਸ ਨਿਕਲ ਕੇ ਸਾਹਮਣੇ ਆਇਆ, ਕਹਿੰਦੇ ਵੈਜੀਟੇਰੀਅਨ ਡਾਈਟ ਸਭ ਤੋਂ ਬੈਸਟ ਹੈ, ਪਾਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਜੀ।
ਸਾਡੀ ਬਾਡੀ ਚੋਂ ਇੱਕ ਦਿਨ 'ਚ ਦੋ ਤੋਂ ਢਾਈ ਲੀਟਰ ਪਾਣੀ ਬਾਹਰ ਨਿਕਲਦਾ। ਕਹਿੰਦੇ ਜੀ ਕਿਵੇਂ ਨਿਕਲਦਾ? ਥਰੂ ਯੂਰਿਨ, ਸਟੂਲ, ਠੀਕ ਹੈ, ਪਸੀਨਾ। ਔਰ ਤੁਸੀਂ ਨੱਕ ਦੇ ਅੱਗੇ ਹੱਥ ਰੱਖ ਕੇ ਦੇਖੋ ਕਿੰਨਾ ਪਾਣੀ ਤੁਹਾਡੇ ਹੱਥਾਂ ਨੂੰ ਟੱਚ ਕਰਦਾ। ਸਾਡੇ ਲੰਗਸ ਵੀ ਸੱਤ ਸੌ ਐਮ ਐਲ ਪਾਣੀ ਐਵਰੀ ਡੇ ਬਾਹਰ ਕੱਢਦੇ ਨੇ। ਹੁਣ ਬਹੁਤੇ ਪੇਸ਼ੈਂਟ ਹੁੰਦੇ, ਪਾਣੀ ਕਿੰਨੀ ਵਾਰ ਪੀਂਦੇ ਹੋ ਦਿਨ 'ਚ ਜੀ? ਪਾਣੀ ਦੀ ਤਾਂ ਪਿਆਸ ਨਹੀਂ ਲੱਗਦੀ ਜੀ। ਵੀ ਭਾਈ ਦੋ ਲੀਟਰ ਪਾਣੀ ਤੁਹਾਡੀ ਬਾਡੀ 'ਚੋਂ ਨਿਕਲ ਰਿਹਾ ਅਤੇ ਇਨਟੇਕ ਤੁਹਾਡੀ ਹੈ ਨਹੀਂ।
ਇਨਟੇਕ ਹੈ ਨਹੀਂ ਜੀ।
ਇੱਥੋਂ ਮੇਜਰ ਪ੍ਰੋਬਲਮ ਸਾਡੀਆਂ ਸ਼ੁਰੂ ਹੁੰਦੀਆਂ ਨੇ। ਪਾਣੀ ਕਦੋਂ ਪੀਣਾ, ਕਿਵੇਂ ਪੀਣਾ, ਅਸੀਂ ਹਰ ਪੇਸ਼ੈਂਟ ਨੂੰ ਗਾਈਡ ਕਰਦੇ ਹਾਂ ਨਾਲ ਨਾਲ। ਪਾਣੀ ਨੂੰ ਖਾਣਾ ਮੀਨਸ ਸਿਪ ਸਿਪ ਕਰਕੇ ਪੀਣਾ, ਹੌਲੀ ਹੌਲੀ ਪੀਣਾ, ਅਤੇ ਖਾਣੇ ਨੂੰ ਪੀਣਾ ਮੀਨਸ ਇੱਕ ਬੁਰਕੀ ਜਦ ਤੁਹਾਡੇ ਮੂੰਹ 'ਚ ਆ ਗਈ, ਉਹਨੂੰ ਬੱਤੀ ਵਾਰ ਚਬਾਏ ਬਿਨਾਂ ਅੰਦਰ ਨਹੀਂ ਜਾਣੀ ਚਾਹੀਦੀ ਉਹ ਜਦ ਤੱਕ ਜੀ ਉਹ ਉਹਨੂੰ ਕਹਿੰਦੇ ਨੇ ਖਾਣੇ ਨੂੰ ਪੀਣਾ।
ਠੀਕ ਹੈ ਜੀ। ਉਹਨੂੰ ਬਿਲਕੁਲ ਪਤਲੀ ਬਣਾ ਦੇਣਾ।
ਤੁਸੀਂ ਇਹ ਦੋ ਗੱਲਾਂ ਯਾਦ ਰੱਖਿਓ, ਫਿਫਟੀ ਪਰਸੈਂਟ ਪ੍ਰੋਬਲਮ ਤੁਸੀਂ ਆਪਣੇ ਘਰੇ ਠੀਕ ਕਰ ਲਓਗੇ।
ਠੀਕ ਹੈ ਜੀ। ਸਰ, ਜਿਵੇਂ ਅੱਜ ਦਾ ਸਟ੍ਰੈਸ ਭਰੀ ਜ਼ਿੰਦਗੀ ਹਰ ਇੱਕ ਦੀ, ਮੰਨ ਲੋਕ ਭੱਜ ਦੌੜ 'ਚ ਨੇ, ਅਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਕੋਲ ਜ਼ਿਆਦਾ ਆ ਰਹੀਆਂ ਵੀ ਆਹ ਚੀਜ਼ ਅਤੇ ਤੁਹਾਨੂੰ ਇਹ ਲੱਗਦਾ ਵੀ ਆ ਵੀ ਇਹ ਬਿਮਾਰੀ ਆਉਣੀ ਨਹੀਂ ਚਾਹੀਦੀ, ਇਹਦਾ ਹੱਲ ਆਪਣੇ ਘਰੇ ਬੈਠੇ ਆਪਾਂ ਕਰ ਸਕਦੇ?
ਜੀ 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 ਉਹਦੇ 'ਚ ਸਭ ਤੋਂ ਜ਼ਿਆਦਾ ਹੈਗੀ ਜੀ ਐਂਗਜ਼ਾਇਟੀ।
ਜੀ।
ਐਂਗਜ਼ਾਇਟੀ ਜਿਵੇਂ ਜਿਵੇਂ ਪਿੱਛੇ ਜੇ ਹੁਣ ਕੋਵਿਡ ਵਾਲਾ ਐਪੀਸੋਡ ਲੰਘ ਕੇ ਗਿਆ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਉਹ ਤੋਂ ਬਾਅਦ ਲੋਕ ਇੰਨੇ ਪੈਨਿਕੀ ਹੋ ਗਏ ਜੀ, ਪੈਨਿਕੀ ਕਿ ਛੋਟੀ ਛੋਟੀ ਹੱਥ ਵਾਰ-ਵਾਰ ਧੋਣ ਵਾਲੇ ਕੰਪਲਸਿਵ ਡਿਸਆਰਡਰਸ ਕਹਿੰਦੇ ਹਾਂ ਆਪਾਂ, ਬਹੁਤ ਲੋਕ ਨੇ।
ਜੀ।
ਹਰ ਚੀਜ਼ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਜੀ। ਕਿਉਂ? ਸਾਡੀ ਸਾਈਕੀ ਦੇ ਵਿੱਚ ਇਹ ਗੱਲ ਆ ਗਈ ਕਿ ਬਿਮਾਰੀ ਦੇ ਜਰਾਸੀਮ ਸਾਡੇ ਅੰਦਰ ਚਲੇ ਜਾਣਗੇ। ਬਹੁਤ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਇਸ ਤਰ੍ਹਾਂ ਦੇ, ਐਂਗਜ਼ਾਇਟੀ ਨਿਊਰੋਸਿਸ ਕਹਿੰਦੇ ਹਾਂ। ਫਿਰ ਬ੍ਰੇਨ ਦੀਆਂ ਬਹੁਤ ਬਿਮਾਰੀਆਂ ਦੇ ਪੇਸ਼ੈਂਟ ਆਉਣੇ ਸ਼ੁਰੂ ਹੋ ਗਏ, ਡਿਮੈਂਸ਼ੀਆ ਜੀ, ਅਲਜ਼ਾਈਮਰ ਹੈ।
ਜੀ।
ਇਹ ਚੀਜ਼ਾਂ ਈਜ਼ੀਲੀ ਠੀਕ ਹੋ ਸਕਦੀਆਂ ਨੇ, ਬਟ ਉਹਦੇ ਲਈ ਨਾ ਸਾਨੂੰ ਡਾਈਟ 'ਤੇ ਬਹੁਤ ਜ਼ਿਆਦਾ ਫੋਕਸ ਕਰਨਾ ਪੈਣਾ। ਨੰਬਰ ਦੋ 'ਤੇ ਮੈਡੀਟੇਸ਼ਨ, ਬਲਕਿ ਮੈਡੀਟੇਸ਼ਨ ਨੰਬਰ ਵਨ 'ਤੇ ਰੱਖੋ, ਡਾਈਟ ਨੰਬਰ ਟੂ 'ਤੇ ਰੱਖੋ।
ਠੀਕ ਹੈ ਜੀ।
ਮੈਡੀਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਮੈਂ ਪਿਛਲੇ ਕਈ ਸਾਲ ਤੋਂ ਇਸ ਚੀਜ਼ ਆਪਣੀ ਬਾਡੀ 'ਤੇ ਟੈਸਟ ਕਰ ਰਿਹਾ।
ਠੀਕ ਹੈ ਜੀ।
ਸਵੇਰੇ ਸਵੇਰੇ ਰੋਜ਼ ਅੱਧਾ ਘੰਟਾ ਅਸੀਂ ਆਪਣੇ ਆਪ ਨੂੰ ਦਿੰਦੇ ਹਾਂ, ਮੈਂ, ਮੇਰੇ ਵਾਈਫ, ਮੇਰੇ ਬੱਚੇ। ਉਹਦੇ 'ਚੋਂ ਮੇਨ ਹੈਗਾ ਤੁਸੀਂ ਆਪਣੇ ਸਾਹ 'ਤੇ ਫੋਕਸ ਕਰਨਾ।
ਠੀਕ ਹੈ ਜੀ।
ਸਾਹ 'ਤੇ ਫੋਕਸ ਕਿਵੇਂ ਕਰਨਾ, ਬੜਾ ਵਧੀਆ ਪੈਟਰਨ ਅਸੀਂ ਬਣਾਇਆ ਹੋਇਆ। ਆਲਮੋਸਟ ਹਰ ਪੇਸ਼ੈਂਟ ਨੂੰ ਅਸੀਂ ਉਹਦੇ ਬਾਰੇ ਗਾਈਡ ਕਰਦੇ ਹਾਂ।
ਜੀ।
ਜਦ ਤੱਕ ਤੁਸੀਂ ਮੈਡੀਟੇਟ ਨਹੀਂ ਕਰੋਗੇ, ਆਪਣੇ ਮਨ ਦੇ ਥੋਟਸ ਨੂੰ ਕੰਟਰੋਲ ਨਹੀਂ ਕਰੋਗੇ, ਤੁਸੀਂ ਬਿਮਾਰੀ ਤੋਂ ਬਚ ਨਹੀਂ ਸਕਦੇ ਜੀ।
ਜੀ।
ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਮਨ ਨੂੰ, ਆਪਣੇ ਵਿਚਾਰਾਂ ਨੂੰ ਕੰਟਰੋਲ ਕਰਨਾ। ਉਹ ਬਹੁਤ ਵੱਡੀ ਇੱਕ ਉਪਲਬਧੀ ਹੈ ਤੁਹਾਡੀ ਆਪਣੇ ਆਪ ਦੇ ਵਿੱਚ।
ਠੀਕ ਹੈ ਜੀ। ਸਰ, ਜੇ ਗੱਲ ਕਰੀਏ ਆਪਾਂ ਡਾਈਟ ਵੀ ਸਹੀ ਕਰ ਲੈਂਦੇ ਹਾਂ, ਆਪਣੀ ਐਕਸਰਸਾਈਜ਼ ਲਈ ਆਪਣੀ ਹੈਬਿਟ ਵੀ ਆਪਾਂ ਚੇਂਜ ਕਰ ਲੈਂਦੇ ਹਾਂ, ਅਤੇ ਜੇ ਦੇਖੀਏ ਆਪਣੇ ਅਸਮਾਨ 'ਚ ਐਨਵਾਇਰਮੈਂਟ ਪੋਲੂਸ਼ਨ ਵੀ ਬਹੁਤ ਹੈ, ਉਹਨਾਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ?
ਜੀ
ਉਹ ਤਾਂ ਇਨਟੇਕ ਆਪਣੇ ਜਾਣੀ ਹੈ ਜਦੋਂ ਆਪਾਂ ਸਾਹ ਲੈਂਦੇ ਹਾਂ ਜੀ, ਜੋ ਵੀ ਆਪਣੇ ਮੌਸਮ ਦੇ ਵਿੱਚ ਆਪਾਂ ਨੂੰ ਖਾਸ ਕਰਕੇ ਇੰਡੀਆ ਦੇ ਵਿੱਚ ਆਪਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ।
ਜੀ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਕਾਫੀ ਕੰਟਰੀਜ਼ ਘੁੰਮ ਲਏ।
ਜੀ।
ਆਪਾਂ ਨੂੰ ਲੱਗਦਾ ਕਿ ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਜ਼ ਬਹੁਤ ਸੁਖੀ ਨੇ। ਬਿਲਕੁਲ ਵੀ ਸੁਖੀ ਨਹੀਂ ਹੈਗੇ ਜੀ।
ਜੀ।
ਸਾਡੇ ਨਾਲੋਂ ਜ਼ਿਆਦਾ ਸਟ੍ਰੈਸ ਉੱਥੇ ਹੈ, ਉੱਥੇ ਲਾਈਫ ਬਹੁਤ ਜ਼ਿਆਦਾ ਭੱਜ ਦੌੜ ਵਾਲੀ ਹੈ। ਅਸੀਂ ਫਿਰ ਵੀ ਬਹੁਤ ਸੁਖੀ ਹਾਂ, ਬਟ ਹਾਂ ਏਅਰ ਪੋਲਿਊਸ਼ਨ ਜ਼ਰੂਰ ਆਪਣੀ ਹੈਗੀ ਹੈ।
ਜੀ।
ਇਹਦੇ 'ਚ ਮੇਨ ਗੱਲ ਹੈ ਜੀ ਕਿ ਨੱਕ ਨਾਲ ਸਾਹ ਲੈਣਾ, ਮੂੰਹ ਰਾਹੀਂ ਸਾਹ ਨਹੀਂ ਲੈਣਾ।
ਠੀਕ ਹੈ ਜੀ।
ਬਾਬੇ ਨੇ ਨਾ, ਸੋ ਕਾਲਡ ਨੇਚਰ ਨੇ ਸਾਡੇ ਨੱਕ 'ਚ ਇੰਨਾ ਸੋਹਣਾ ਫਿਲਟਰ ਲਾਇਆ ਹੋਇਆ ਵੀ ਟੌਕਸਿਨਸ ਨੂੰ ਅੰਦਰ ਜਾਣ ਹੀ ਨਹੀਂ ਦਿੰਦਾ।
ਠੀਕ ਹੈ ਜੀ।
ਇੱਕ ਬੰਦਾ ਸਮੋਕ ਕਰ ਰਿਹਾ, ਆਪਣੇ ਫੇਫੜੇ ਗਾਲ ਰਿਹਾ, ਬਟ ਜਿਹੜੇ ਉਹਦੇ ਆਸ-ਪਾਸ ਬੈਠੇ ਨੇ ਉਹ ਪੈਸਿਵ ਸਮੋਕਰਸ ਨੇ, ਉਹਨਾਂ ਦੇ ਉੱਪਰ ਵੀ ਉਨਾ ਹੀ ਇਫੈਕਟ ਹੋ ਰਿਹਾ ਜਿੰਨਾ ਬੰਦੇ ਦੇ ਅੰਦਰ ਲੰਗਸ ਨੂੰ ਇਫੈਕਟ ਹੋ ਰਿਹਾ।
ਠੀਕ ਹੈ ਜੀ।
ਸੋ ਕੋਸ਼ਿਸ਼ ਕਰੋ ਵੀ ਤੁਸੀਂ ਐਕਸਰਸਾਈਜ਼, ਅਗਰ ਤੁਹਾਡੇ ਆਸ-ਪਾਸ ਕੋਈ ਪਾਣੀ ਦਾ ਜਿਵੇਂ ਕੋਈ ਨਹਿਰ ਵਗ ਰਹੀ ਹੈ, ਉਹਦੇ ਕੰਢੇ ਸੈਰ ਕਰਨ ਦਾ ਜੋ ਨਜ਼ਾਰਾ ਨਾ ਜੀ, ਉਹਨੂੰ ਨੈਗੇਟਿਵ ਆਇਨਸ ਕਹਿੰਦੇ ਆ। ਉੱਥੇ ਹਵਾ ਬਹੁਤ ਜ਼ਿਆਦਾ ਪਿਓਰ ਹੈ। ਅਗਰ ਤੁਸੀਂ ਹਫ਼ਤੇ 'ਚ ਤਿੰਨ ਚਾਰ ਦਿਨ ਵੀ ਨਹਿਰ ਦੇ ਕੰਢੇ ਸੈਰ ਕਰ ਲਓ, ਤੁਹਾਡਾ ਇਮਿਊਨ ਸਿਸਟਮ ਬਹੁਤ ਸਟਰੋਂਗ ਹੋ ਜਾਊਗਾ।
ਜੀ।
ਨੰਬਰ ਦੋ, ਪਾਣੀ। ਜਿਹੜੀਆਂ ਆਪਾਂ ਪਲਾਸਟਿਕ ਦੀਆਂ ਬੋਟਲਸ ਪਾਣੀ ਪੀਂਦੇ ਹਾਂ, ਬਹੁਤ ਡੇਂਜਰਸ ਹੈ ਜੀ ਉਹ।
ਠੀਕ ਹੈ ਜੀ।
ਬਹੁਤ ਮਾਈਕਰੋ ਪਲਾਸਟਿਕ ਸਾਡੀ ਬਾਡੀ ਦੇ ਅੰਦਰ ਜਾਂਦਾ ਹੈ। ਕੋਸ਼ਿਸ਼ ਕਰੋ ਕੱਚ ਦੀ ਬੋਟਲ ਦੇ ਵਿੱਚ ਪਾਣੀ ਆਪਣੇ ਕੋਲ ਰੱਖੋ।
ਜੀ।
ਜੇ ਤੁਸੀਂ ਆਪਾਂ ਕਿਤੇ ਕੌਫੀ ਵੀ ਪੀਂਦੇ ਹਾਂ ਤਾਂ ਉਹ ਪਲਾਸਟਿਕ ਦੀ ਬੋਟਲ ਆਪਾਂ ਨੂੰ ਗਲਾਸ ਦੇ ਦਿੰਦੇ ਨੇ, ਕੋਸ਼ਿਸ਼ ਕਰੋ ਆਪਣਾ ਗਲਾਸ ਨਾਲ ਰੱਖੋ, ਉਹਨੂੰ ਕੋਈ ਸਾਡੇ ਗਲਾਸ 'ਚ ਪਾ ਕੇ ਦਿਓ।
ਜੀ। ਜੀ।
ਇਹ ਛੋਟੀ ਛੋਟੀਆਂ ਗੱਲਾਂ ਦਾ ਤੁਸੀਂ ਜਦੋਂ ਧਿਆਨ ਰੱਖੋਗੇ ਨਾ, ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਪੀਣਾ, ਬਟ ਬੈਸਟ ਕੁਆਲਿਟੀ ਦਾ ਪਾਣੀ ਪੀਣਾ। ਆਰ ਓ ਕੋਈ ਬਹੁਤੀ ਅੱਛੀ ਚੀਜ਼ ਨਹੀਂ ਹੈ ਜੀ। ਮੈਂ ਆਪਣੇ ਘਰੇ ਆਰ ਓ ਬੰਦ ਕਰਤਾ ਜੀ।
ਠੀਕ ਹੈ ਜੀ। ਫਿਰ ਕਿਹੜੇ ਵਾਲਾ ਪਾਣੀ ਪੀਂਦੇ ਜੀ?
ਹਾਂ, ਆਰ ਓ ਦਾ ਪਾਣੀ ਨਹੀਂ ਪੀਣਾ ਚਾਹੀਦਾ। ਸਾਡੀ ਬਾਡੀ ਦੇ ਨੋਰਮਲ ਮਿਨਰਲਸ ਨੂੰ ਵੀ ਉਹ ਬਾਹਰ ਕੱਢ ਦਿੰਦਾ ਜੀ।
ਜੀ।
ਅਸੀਂ ਕੀ ਕੀਤਾ, ਆਰ ਓ ਦੀ ਮਸ਼ੀਨ ਉਹੀ ਹੈ, ਅਸੀਂ ਉਹਦੇ 'ਚ ਰਿਵਰਸ ਆਸਮੋਸਿਸ ਵਾਲੀ ਕੈਂਡਲ ਕੱਢਤੀ, ਉਹਦੀ ਜਗ੍ਹਾ 'ਤੇ ਐਕਟੀਵੇਟਿਡ ਚਾਰਕੋਲ ਦੀ ਕੈਂਡਲ ਪਾਤੀ।
ਠੀਕ ਹੈ। ਠੀਕ ਹੈ ਜੀ।
ਮੈਂ ਐਕਚੁਅਲੀ ਐਨਵਾਇਰਮੈਂਟ ਲਈ ਕੰਮ ਕਰਦਾ, ਬੜੇ ਸਾਲਾਂ ਤੋਂ ਕਰ ਰਿਹਾ।
ਜੀ। ਜੀ।
ਅਤੇ ਆਰ ਓ ਦਾ ਇੱਕ ਲੀਟਰ ਪਾਣੀ ਸਾਡੇ ਕੋਲ ਆਊਗਾ, ਤਿੰਨ ਲੀਟਰ ਪਾਣੀ ਬਾਹਰ ਜਾਂਦਾ ਸੀ ਮੇਰੇ ਘਰੇ।
ਜੀ।
ਬਟ ਜਦੋਂ ਮੈਂ ਉਹ ਆਰ ਓ ਦੀ ਕੈਂਡਲ ਕੱਢ ਕੇ ਉਹਦੇ 'ਚ ਐਕਟੀਵੇਟਿਡ ਚਾਰਕੋਲ ਦੀ ਕੈਂਡਲ ਪਾਤੀ, ਹੁਣ ਉਹੀ ਪਾਣੀ ਦੀ ਕੁਆਲਿਟੀ ਚੇਂਜ ਹੋ ਗਈ। ਹੁਣ ਉਹ ਮੇਰੀ ਬਾਡੀ ਨੂੰ ਸਾਰੇ ਤਰ੍ਹਾਂ ਦੇ ਮਿਨਰਲਸ ਪੂਰੇ ਕਰ ਰਿਹਾ। ਅਦਰਵਾਈਜ਼ ਤੁਸੀਂ ਚੈੱਕ ਕਰਵਾ ਲਓ, ਸੌ ਬੰਦਿਆਂ ਦਾ ਵਿਟਾਮਿਨ ਡੀ ਚੈੱਕ ਕਰਾ ਲਓ, ਅੱਸੀ ਬੰਦਿਆਂ ਦਾ ਘੱਟ ਹੋਊਗਾ ਵਿਟਾਮਿਨ ਡੀ। ਕ੍ਰੈਡਿਟ ਜਾਂਦਾ ਜੀ ਆਰ ਓ ਦੇ ਪਾਣੀ ਨੂੰ। ਦੂਜਾ, ਅਸੀਂ ਧੁੱਪ 'ਚ ਬੈਠਣਾ ਬੰਦ ਕਰਤਾ ਜੀ,
ਠੀਕ ਹੈ। ਬਿਲਕੁਲ ਜੀ।
ਅੰਦਰ ਵੜ ਕੇ ਕਮਰਿਆਂ 'ਚ, ਏ ਸੀ ਵਾਲੇ ਕਮਰਿਆਂ 'ਚ।
ਅੱਧੇ ਘੰਟੇ ਬਾਡੀ ਨੂੰ ਰੀਚਾਰਜ ਕਰਨਾ ਬਹੁਤ ਜ਼ਰੂਰੀ ਹੈ ਧੁੱਪ ਦੇ ਵਿੱਚ। ਬਾਬੇ ਨੇ ਇੰਨੀ ਸੋਹਣੀ ਸਾਨੂੰ ਵਿਟਾਮਿਨ ਡੀ ਦਾ ਸੋਰਸ ਦਿੱਤਾ ਸੂਰਜ ਦੇਵਤਾ, ਪਰ ਅਸੀਂ ਆਪਣੇ ਆਪ ਨੂੰ ਰੀਚਾਰਜ ਨਹੀਂ ਕਰਦੇ। ਪਾਣੀ ਆਰ ਓ ਵਾਲਾ ਬੰਦ ਕਰਕੇ ਨੈਚੁਰਲ, ਅਗਰ ਨਹਿਰ ਦੇ ਕੰਢੇ ਨਲਕੇ ਦਾ ਪਾਣੀ ਪੀਓ, ਸਭ ਤੋਂ ਨੰਬਰ ਇੱਕ 'ਤੇ ਹੈ ਜੀ, ਸਭ ਤੋਂ ਜ਼ਿਆਦਾ ਮਿਨਰਲ ਵਾਲਾ ਪਾਣੀ ਹੈ।
ਜੀ
ਨੰਬਰ ਦੋ, ਆਰ ਓ ਵਾਲੀ ਕੈਂਡਲ ਕੱਢ ਕੇ ਉਹਦੀ ਜਗ੍ਹਾ 'ਤੇ ਤੁਸੀਂ ਐਕਟੀਵੇਟਿਡ ਚਾਰਕੋਲ ਦੀ ਕੈਂਡਲ ਪਾ ਲਓ, ਉਹ ਪਾਣੀ ਪੀਓਗੇ, ਤੁਹਾਡੀ ਬਾਡੀ ਦੇ ਮਿਨਰਲਸ ਪੂਰੇ ਹੋ ਜਾਣਗੇ।
ਜੀ। ਸਰ, ਇੱਕ ਜਿਵੇਂ ਆਮ ਦੇਖਦੇ ਹਾਂ ਨਾ ਅੱਜ ਕੱਲ੍ਹ, ਮਤਲਬ ਕਿਸੇ ਵੀ ਇਨਸਾਨ ਨੂੰ ਮਿਲੇ, ਇੱਕ ਤਾਂ ਲੀਵਰ ਫੈਟੀ ਦਾ ਮੈਨੂੰ ਲੱਗਦਾ ਵੀ ਹਰ ਦੂਜੇ ਇਨਸਾਨ ਨੂੰ ਉਹ ਹੈ, ਜਾਂ ਲੋਕਾਂ ਨੂੰ ਹੀ ਖਾਣ ਪੀਣ ਕਰਕੇ ਜਾਂ ਕਦੇ ਟੈਸਟਾਂ 'ਚ ਹੀ ਆ ਰਿਹਾ, ਕਿਉਂਕਿ ਉਸ ਤੋਂ ਬਾਅਦ ਪ੍ਰਵਾਹ ਵੀ ਨਹੀਂ ਕਰਦੇ ਲੋਕ, ਜਦੋਂ ਆ ਜਾ ਆਖਣਗੇ ਤਾਂ ਹਰ ਇੱਕ ਨੂੰ।
ਜੀ ਜੀ ਬਹੁਤ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਆਈ ਥਿੰਕ ਸੱਠ ਸੱਤਰ ਪਰਸੈਂਟ ਲੋਕਾਂ ਦਾ ਫੈਟੀ ਲਿਵਰ ਹੈ।
ਜੀ ਜੀ।
ਉਹਦੇ 'ਚ ਨੰਬਰ ਵਨ ਹੈ ਖਾਣਾ।
ਜੀ।
ਕੀ ਖਾਣਾ, ਕਦੋਂ ਖਾਣਾ, ਕਦੋਂ ਨਹੀਂ ਖਾਣਾ। ਅਸੀਂ ਸਵੇਰੇ ਉੱਠ ਕੇ ਤਾਂ ਪਰੌਂਠੇ ਖਾਂਦੇ ਹਾਂ, ਨੋਰਮਲ ਘਰਾਂ ਦੀ ਗੱਲ ਕਰਦਾ ਮੈਂ ਜੀ।
ਬਿਲਕੁਲ ਜੀ।
ਅਸੀਂ ਉਦੋਂ ਹੀ ਆਪਣੇ ਬਾਡੀ 'ਚ ਜ਼ਹਿਰ ਪਾਉਣਾ ਸ਼ੁਰੂ ਕਰ ਲਿਆ ਜੀ। ਦੁਪਹਿਰੇ ਟਾਈਮ ਮਿਲਿਆ ਖਾ ਲਿਆ, ਨਹੀਂ ਤਾਂ ਰਾਤ ਨੂੰ ਅਸੀਂ ਦੱਬ ਕੇ ਖਾਂਦੇ ਹਾਂ ਜੀ। ਕਰਨਾ ਉਲਟ ਹੁੰਦਾ। ਸਵੇਰੇ ਤੁਸੀਂ ਰਾਜਿਆਂ ਵਾਂਗੂ ਖਾਣਾ, ਦੁਪਹਿਰੇ ਰਾਣੀ ਵਾਂਗੂ ਖਾਣਾ, ਰਾਤ ਨੂੰ ਨੌਕਰ ਵਾਂਗੂ ਖਾਣਾ।
ਠੀਕ ਹੈ ਜੀ।
ਰਾਤ ਦਾ ਖਾਣਾ ਤਾਂ ਜੋ ਮੈਂ ਆਪਣੀ ਪਰਸਨਲ ਗੱਲ ਦੱਸਦਾ ਕਿ ਮੈਂ ਆਪਣੀ ਬਾਡੀ ਨੂੰ ਕਿਵੇਂ ਮੇਨਟੇਨ ਰੱਖਿਆ। ਮੈਂ ਚੰਗਾ ਐਥਲੀਟ ਹਾਂ, ਸੱਠ ਸਾਲ ਦੀ ਉਮਰ 'ਚ ਵੀ ਮੈਂ ਬਹੁਤ ਵਧੀਆ ਐਥਲੀਟ ਹਾਂ। ਕਿਉਂ ਆ?
ਜੀ।
ਕਿਉਂਕਿ ਮੈਂ ਸਵੇਰੇ ਇੰਨਾ ਖਾਂਦਾ ਜੀ, ਰਾਤ ਦੁਪਹਿਰੇ ਮੇਰਾ ਇੰਨਾ ਫੂਡ ਹੁੰਦਾ, ਰਾਤ ਨੂੰ ਮੇਰਾ ਇੰਨਾ ਫੂਡ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੇਰੇ ਸਟਮਕ ਦਾ ਅੰਦਰ ਦਾ ਸਾਈਜ਼ ਹੈ, ਮੇਰਾ ਸਟਮਕ ਦਾ ਅੰਦਰਲਾ ਸਾਈਜ਼ ਇੰਨਾ।
ਠੀਕ
ਜੇ ਮੈਂ ਇਹਨੂੰ ਐਂ ਖੋਲ੍ਹ ਦੂੰ ਮੈਂ ਮੋਟਾ ਹੋ ਜਾਊਂਗਾ, ਇਹਨੂੰ ਐਂ ਕਰ ਦੂੰਗਾ ਪਤਲਾ ਹੋ ਜਾਊ। ਮੇਰਾ ਭਾਰ, ਵਿਸ਼ਵਾਸ ਕਰਨ ਵਾਲੀ ਗੱਲ ਹੈ, ਪਿਛਲੇ ਤੀਹ ਸਾਲਾਂ ਤੋਂ ਸੱਤਰ ਕਿੱਲੋ ਦੇ ਆਸ-ਪਾਸ ਰਹਿੰਦਾ। ਕਿਲੋ ਦੋ ਕਿਲੋ ਵੱਧ ਜਾਂਦਾ, ਕਿਲੋ ਦੋ ਕਿਲੋ ਘੱਟ ਜਾਂਦਾ, ਡਿਪੈਂਡ ਕਰਦਾ ਮੈਂ ਕਿੰਨੀ ਕੁ ਐਕਸਰਸਾਈਜ਼ ਕਰਦਾ। ਬਟ ਆਹ ਮੇਰਾ ਸਕੈਜੂਲ ਹੈ, ਇਹ ਰਾਮਬਾਣ ਹੈ ਚੀਜ਼, ਯਾਦ ਰੱਖਿਓ। ਇੰਨਾ ਖਾ ਲਓਗੇ ਬ੍ਰੇਕਫਾਸਟ, ਇੰਨਾ ਕਰੋ ਲੰਚ, ਇੰਨਾ ਕਰੋ ਡਿਨਰ, ਤੁਸੀਂ ਫੈਟੀ ਲਿਵਰ ਤੋਂ ਬਚ ਜਾਓਗੇ।
ਠੀਕ ਹੈ ਜੀ।
ਖਾਣੇ ਨਾਲ ਪਾਣੀ ਨਹੀਂ ਪੀਣਾ ਜੀ, ਅੱਧਾ ਘੰਟਾ ਪਹਿਲਾਂ ਜਾਂ ਇੱਕ ਘੰਟਾ ਬਾਅਦ 'ਚ ਪੀਣਾ ਅਤੇ ਪਾਣੀ ਘੁੱਟ-ਘੁੱਟ ਕਰਕੇ ਪੀਣਾ। ਤੁਹਾਡੀਆਂ ਮੈਕਸੀਮਮ ਪ੍ਰੋਬਲਮਸ ਤੁਹਾਡੀਆਂ ਇਹਦੇ ਨਾਲ ਠੀਕ ਹੋ ਜਾਣਗੀਆਂ
ਠੀਕ ਹੈ ਜੀ। ਦੂਜੇ ਨੰਬਰ ਸਰ ਡਾਇਬਟਿਕ ਆ ਜਾਂਦਾ ਜੀ।
ਜੀ। ਦੇਖੋ, ਸ਼ੂਗਰ ਲਈ ਨਾ ਜੀ ਪੈਂਕਰੀਆਸ ਗਲੈਂਡ ਸਾਡੇ ਨਾਲ ਗੁੱਸੇ ਹੋ ਗਿਆ।
ਜੀ।
ਪੈਂਕਰੀਆਸ ਗਲੈਂਡ ਸਾਡੇ ਨਾਲ ਗੁੱਸੇ ਹੋ ਗਿਆ। ਕਿਉਂ ਗੁੱਸੇ ਹੋਇਆ?
ਜੀ।
ਜ਼ਿੰਦਗੀ ਦੀ ਭੱਜ ਦੌੜ। ਸਟੀਵ ਜੌਬਸ ਦਾ ਨਾਂ ਸ਼ਾਇਦ ਤੁਸੀਂ ਸੁਣਿਆ ਹੋਵੇ ਜੀ।
ਜੀ।
ਉਹ ਉਹਨਾਂ ਦੀ ਡੈਥ ਹੋਈ, ਕੈਂਸਰ ਹੋਇਆ ਸੀ ਪੈਂਕਰੀਆਸ ਦਾ। ਉਹ ਬੰਦਾ ਇੰਨਾ ਫਿਨਕੀ ਸੀ, ਇੰਨਾ ਫਾਸਟੀਡੀਅਸ ਸੀ, ਹੋਰ ਬੈਟਰ, ਹੋਰ ਬੈਟਰ, ਹੋਰ ਬੈਟਰ। ਕਹਿੰਦਾ ਜ਼ੀਰੋ ਡਿਫੈਕਟ ਚਾਹੀਦਾ ਬੰਦੇ ਨੂੰ ਹਰ ਚੀਜ਼ ਦੇ ਵਿੱਚ, ਠੀਕ ਹੈ।
ਬਿਲਕੁਲ ਜੀ।
ਉਹ ਇੰਨਾ ਜ਼ਿਆਦਾ ਇਸ ਗੱਲ ਦੇ ਵਿੱਚ ਵੜ ਗਿਆ ਕਿ ਉਹ ਪੈਂਕਰੀਆਸ ਜਿਹੜਾ ਜਿਹੜਾ ਗਲੈਂਡ ਹੈ, ਉਹ ਸਾਡਾ ਪਰਫਾਰਮੈਂਸ ਦਾ ਗਲੈਂਡ ਹੈ। ਜਿਵੇਂ ਤੁਸੀਂ ਪਰਫੋਰਮ ਕਰਨਾ, ਮੈਂ ਹੋਰ ਬੈਟਰ ਬਲੌਗ ਬਲੌਗ ਕਰਨਾ, ਹੋਰ ਬੈਟਰ ਪਰਫਾਰਮੈਂਸ ਦੇਣੀ ਹੈ।
ਜੀ।
ਜਿੰਨਾ ਜ਼ਿਆਦਾ ਸਟ੍ਰੈਸ ਲਓਗੇ ਇਸ ਚੀਜ਼ ਲਈ, ਉਹਨਾਂ ਪੈਂਕਰੀਆਸ ਇਫੈਕਟ ਹੋਊਗਾ ਜ਼ਿਆਦਾ।
ਉਹ ਡਾਊਨ ਹੋ
ਡਾਈਟ ਦਾ ਰਿਲੇਸ਼ਨ ਹੈ ਨੋ ਡਾਊਟ, ਬਟ ਸਾਡੀ ਸਾਈਕੀ ਦਾ ਸਿੱਧਾ ਸੰਬੰਧ ਸਾਡੇ ਪੈਂਕਰੀਆਸ ਦੇ ਨਾਲ ਹੈ।
ਠੀਕ ਹੈ ਜੀ।
ਗੁਰੂ ਸਾਹਿਬ ਨੇ ਇੰਨੀ ਸੋਹਣੀ ਗੱਲ ਕੀਤੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਲਾਸਟ ਲਾਈਨ 'ਚ, ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਪਰਮਾਤਮਾ ਦਾ ਹੁਕਮ ਨਹੀਂ ਮੰਨਦੇ। ਯਾਰ ਠੀਕ ਹੈ, ਲੋਕਾਂ ਵਾਸਤੇ ਉਹ, ਮੇਰੇ ਵਾਸਤੇ ਨਹੀਂ ਹੈ। ਤੁਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ 'ਚ ਲਿਆਓ। ਮੈਂ ਕਹਿੰਦਾ ਜੀ ਦੁਨੀਆ ਦੀ ਕੋਈ ਬਿਮਾਰੀ ਤੁਸੀਂ ਜਿਹੜੀ ਨਹੀਂ ਠੀਕ ਕਰ ਸਕਦੇ।
ਬਿਲਕੁਲ ਜੀ।
ਅਸੀਂ ਹੁਕਮ ਮੰਨਣਾ ਛੱਡ ਕੇ ਜੀ ਅਸੀਂ ਰੈਟ ਰੇਸ 'ਚ ਪੈ ਗਏ, ਇਹਨੂੰ ਰੈਟ ਰੇਸ ਕਹਿੰਦੇ ਆ, ਭੇਡ ਚਾਲ।
ਜੀ ਜੀ।
ਜਾਂ ਫਲਾਣਾ ਬੰਦਾ ਡਾਕਟਰ, ਚਲੋ ਮੈਂ ਆਪਣੀ ਗੱਲ ਕਰਦਾ, ਫਲਾਣਾ ਡਾਕਟਰ ਮੇਰੇ ਨਾਲੋਂ ਅੱਗੇ ਲੰਘ ਗਿਆ, ਯਾਰ ਮੈਂ ਹੋਰ ਬੈਟਰ ਪਰਫੋਰਮੈਂਸ ਦੇਵਾਂ। ਇਹ ਇਹ ਜਿਹੜੀ ਰੈਟ ਰੇਸ ਹੈ ਨਾ ਜੀ, ਇਹ ਸਾਡੇ ਪੈਂਕਰੀਆਸ ਗਲੈਂਡ 'ਤੇ ਬਹੁਤ ਲੋਡ ਪਾਉਂਦੀ ਹੈ। ਇਨਸੂਲਿਨ ਦੀ ਸੀਕ੍ਰੀਸ਼ਨ 'ਚ ਗੜਬੜ ਹੋ ਜਾਂਦੀ ਹੈ, ਫਿਰ ਬੰਦਾ ਕਹਿੰਦਾ ਪ੍ਰੀ ਡਾਇਬਟਿਕ ਜਾਂ ਡਾਇਬਟਿਕ ਹੋ ਗਿਆ। ਰਿਲੈਕਸ ਰੱਖੋ ਜ਼ਿੰਦਗੀ ਨੂੰ। ਕਹਿੰਦੇ ਨੇ ਇੰਨੀ ਸੋਹਣੀ ਗੱਲ ਬੋਲੀ ਓਸ਼ੋ ਨੇ ਵੀ ਬੋਲੀ, ਇੱਕ ਵਿਮ ਹੌਫ ਸਾਇੰਟਿਸਟ ਨੇ, ਕਹਿੰਦੇ just flow with the flow. ਕਹਿੰਦੇ ਪਾਣੀ ਦੇ ਵਹਿਣ 'ਚ ਚੱਲੀ ਚੱਲੋ, ਨਹੀਂ ਤਾਂ ਵੱਡੇ ਵੱਡੇ ਤੈਰਾਕੂ ਡੁੱਬ ਜਾਂਦੇ ਨੇ, ਕਹਿੰਦੇ ਲਾਸ਼ ਤੈਰਦੀ ਰਹਿੰਦੀ ਹੈ।
ਜੀ। ਬਿਲਕੁਲ ਜੀ।
ਕਹਿੰਦੇ ਤੁਸੀਂ ਪਾਣੀ 'ਚ ਤੈਰ ਕੇ ਤਾਂ ਦੇਖੋ, ਕਹਿੰਦੇ ਛੱਡ ਦਿਓ ਬਾਡੀ ਨੂੰ, ਜਿੱਧਰ ਨੂੰ ਨਹਿਰ ਜਾਂਦੀ ਹੈ ਲੈ ਜਾਓ।
ਜਿੱਧਰ ਪਾਣੀ ਲਗਾ।
ਸੇਮ ਇਹੀ ਤੁਹਾਡੀ ਜ਼ਿੰਦਗੀ ਦਾ ਨਜ਼ਰੀਆ ਹੋਣਾ ਚਾਹੀਦਾ, ਫਲੋ ਵਿਦ the flow. ਕਹਿੰਦੇ ਬਹੁਤਾ ਜ਼ਿਆਦਾ ਫਾਈਟ ਨਾ ਕਰੋ, ਫਿਰ ਪੈਂਕਰੀਆਸ ਗਲੈਂਡ ਕਹਿੰਦੇ ਇਫੈਕਟ ਹੋ ਜਾਂਦਾ।
ਠੀਕ ਹੈ ਜੀ। ਜੀ ਸਰ, ਜਿਵੇਂ ਦੋਨੇ ਬਿਮਾਰੀਆਂ ਹੋ ਗਈਆਂ, ਜਿਵੇਂ ਚਲੋ ਘਰੇ ਆਪਾਂ ਟਰਾਈ ਕਰਦੇ ਹਾਂ ਜੀ, ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਆਪਣੀ ਡਾਈਟ ਸਹੀ ਕਰ ਲੈਂਦੇ, ਐਕਸਰਸਾਈਜ਼ ਕਰਦੇ ਹਾਂ ਅਤੇ ਹੋਰ ਸਾਰੀਆਂ ਗੱਲਾਂ 'ਤੇ ਆਪਾਂ ਧਿਆਨ ਰੱਖਦੇ ਹਾਂ। ਜੇ ਫਿਰ ਵੀ ਹੱਲ ਨਹੀਂ ਹੁੰਦਾ ਤਾਂ homeopathy ਕੋਲੇ ਪਰਮਾਨੈਂਟ ਜਾਂ ਪੱਕਾ ਸੋਲੂਸ਼ਨ ਹੈਗਾ ਜੀ?
ਜੀ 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 ਸਰ, ਬਿਲਕੁਲ। ਜਿਵੇਂ ਆਪਾਂ ਹੁਣ ਗੱਲ ਕੀਤੀ ਹੈ, ਅਸੀਂ ਹਰ ਬੰਦੇ ਦੀ ਬਿਮਾਰੀ ਦੀ ਤਹਿ ਤੱਕ ਜਾਂਦੇ ਹਾਂ ਕਿ ਸ਼ੂਗਰ ਕਦੋਂ ਹੋਈ ਸੀ, ਜਾਂ ਚਲੋ ਸ਼ੂਗਰ ਦੀ ਗੱਲ ਕਰ ਰਹੇ ਹਾਂ, ਕਦੋਂ ਹੋਈ ਸੀ? ਕਹਿੰਦਾ ਜੀ ਬੰਦਾ ਕਹਿੰਦਾ ਜੀ ਪੰਜ ਸਾਲ ਪਹਿਲਾਂ ਹੋਈ ਸੀ।
ਜੀ।
ਉਦੋਂ ਕੀ ਹੋਇਆ ਸੀ? ਹਾਂਜੀ ਹਾਂ, ਮੇਰੇ ਆਫੀਸਰ ਨੇ ਮੈਨੂੰ ਇੱਦਾਂ ਦਾ ਨੈਗੇਟਿਵ ਗੱਲ ਬੋਲੀ ਜਾਂ ਮੇਰੀ ਜੋਬ ਚਲੀ ਗਈ। ਅਸੀਂ ਉਹ ਚੀਜ਼ 'ਤੇ ਲਿਆ ਕੇ ਬੰਦੇ ਨੂੰ ਦਵਾਈ ਦਿੰਦੇ ਹਾਂ।
ਠੀਕ ਹੈ ਜੀ।
ਸਾਡੇ ਕੋਲ ਲੇਟੈਸਟ ਸੌਫਟਵੇਅਰਸ ਹੈਗੇ ਨੇ ਬਹੁਤ ਵਧੀਆ।
ਜੀ
ਫਿਰ ਨਾਲ ਉਹਨੂੰ ਕਾਉਂਸਲਿੰਗ ਸੈਸ਼ਨ ਦਿੰਦੇ ਹਾਂ, ਨਾਲ ਡਾਈਟ ਬਾਰੇ ਦੱਸਦੇ ਹਾਂ ਕਿ ਕੀ ਖਾਣਾ, ਕਿਵੇਂ ਖਾਣਾ। ਤਾਂ ਬਹੁਤ ਵੰਡਰਫੁਲ ਰਿਜ਼ਲਟ ਆਉਂਦੇ ਨੇ ਜੀ, ਬਹੁਤ ਵਧੀਆ ਰਿਜ਼ਲਟ
ਜੀ ਜੀ। ਅਤੇ ਸਰ, ਇਸ ਤੋਂ ਇਲਾਵਾ ਜਿਹੜੀ ਅੱਜ ਦੀ ਭਿਆਨਕ ਬਿਮਾਰੀ ਹੈ ਕੈਂਸਰ, ਅਤੇ ਉਹਦੇ ਵੀ ਅਤੇ ਜਾਂ ਸ਼ੂਗਰ ਜਾਂ ਲੀਵਰ, ਜੋ ਵੀ ਤੁਹਾਡੇ ਕੋਲੇ ਤੁਹਾਨੂੰ ਲੱਗਦਾ ਵੀ ਕਿਤੋਂ ਨਾ ਕਿਤੋਂ ਕੋਈ ਨਿਰਾਸ਼ ਹੋ ਕੇ ਆਇਆ ਵੀ ਮੇਰਾ ਕਿਤੇ ਹੱਲ ਨਹੀਂ, ਵੀ ਮੈਂ ਤਾਂ ਹੁਣ ਮੌਤ ਲਿਖੀ ਆ, ਅਤੇ ਉਹ ਤੁਹਾਡੇ ਕੋਲ ਠੀਕ ਹੋਏ ਹੋਣ, ਉਹਨਾਂ ਦੀਆਂ ਐਗਜ਼ਾਮਪਲਾਂ ਵੀ ਜ਼ਰੂਰ ਦੱਸਿਓ।
ਜੀ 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 ਬਹੁਤ ਬਹੁਤ ਇਸ ਤਰ੍ਹਾਂ ਦੇ ਪੇਸ਼ੈਂਟਸ ਨੇ। ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆ ਗਈ ਤੁਹਾਡੀ ਗੱਲ ਤੋਂ।
ਜੀ ਜੀ।
ਇੱਕ ਦਸ ਬਾਰਾਂ ਸਾਲ ਪੁਰਾਣੀ ਗੱਲ ਹੈ ਜੀ।
ਜੀ।
ਲੁਧਿਆਣੇ ਮੇਰੇ ਪੇਸ਼ੈਂਟ ਨੇ, ਬੜੇ ਕਲੋਜ਼ ਵਕੀਲ ਸਾਹਿਬ ਨੇ ਉਹ। ਮੈਨੂੰ ਕਾਲ ਆਈ ਉਹਨਾਂ ਦੀ ਸੱਤ ਸਾਢੇ ਸੱਤ ਵਜੇ ਸ਼ਾਮ ਨੂੰ, ਕਹਿੰਦੇ ਜੀ ਇੱਦਾਂ ਦਾ ਮੇਰੇ ਬ੍ਰਦਰ ਇਨ ਲਾ ਛੱਤ ਤੋਂ ਗਿਰ ਗਏ ਅਤੇ ਸਿਰ ਨੀਚੇ ਵੱਜਿਆ ਫਰਸ਼ 'ਤੇ, ਅੰਦਰ ਬ੍ਰੇਨ ਹੈਮਰੇਜ ਹੋ ਗਿਆ, ਬੇਹੋਸ਼ ਨੇ, ਹੌਸਪੀਟਲ ਲੈ ਗਏ ਅਸੀਂ ਫਲਾਣੇ ਫਲਾਣੇ, ਅਤੇ ਤੁਸੀਂ ਕੁਛ ਕਰ ਸਕਦੇ ਹੋ?
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਜੀ ਕੋਈ ਨਹੀਂ, ਮੇਰੀ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਗੱਲ ਕਰਾਓ। ਉਹਨਾਂ ਦੀ ਵਾਈਫ ਨਾਲ ਗੱਲ ਹੋਈ, ਮੈਂ ਪੁੱਛਿਆ ਵੀ ਕੀ ਹੋਇਆ ਸਾਰਾ ਐਪੀਸੋਡ, ਉਹਨਾਂ ਦੇ ਸੁਭਾਅ ਬਾਰੇ ਦੋ ਚਾਰ ਗੱਲਾਂ ਪੁੱਛੀਆਂ। ਮੈਂ ਵਕੀਲ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਫਲਾਣੀ ਇਸ ਟਾਈਮ ਫਲਾਣੀ ਜਗ੍ਹਾ 'ਤੇ ਫੁਆਰਾ ਚੌਕ ਲੁਧਿਆਣੇ ਨਰਸ ਖੁੱਲ੍ਹੀ ਹੈ ਇੱਕ ਫਾਰਮੇਸੀ, ਉੱਥੇ ਜਾ ਕੇ ਫਲਾਣੀ ਦਵਾਈ ਲੈ ਲਓ।
ਉਹਦੀ ਡੋਜ਼ ਹਸਪੀਟਲ 'ਚ ਪਏ ਬੰਦੇ ਨੂੰ ਦੇਣੀ ਸ਼ੁਰੂ ਕਰ ਲਓ।
ਠੀਕ ਹੈ ਜੀ।
ਉਹਨਾਂ ਨੇ ਉੱਦਾਂ ਹੀ ਕੀਤਾ ਜੀ। ਸਵੇਰੇ ਡਾਕਟਰ ਸਾਹਿਬ ਆਏ, ਜਿਹਨਾਂ ਨੇ ਸਰਜਰੀ ਕਰਨੀ ਸੀ, ਉਹਨਾਂ ਨੂੰ ਸਕੈਨ ਲਈ ਲੈ ਗਏ।
ਜੀ।
ਜਦੋਂ ਬ੍ਰੇਨ ਸਕੈਨ ਕੀਤਾ, ਕਹਿੰਦੇ ਜੀ ਬਲੱਡ ਹੈ ਨਹੀਂ ਅੰਦਰ ਤੇ ਬੰਦਾ ਕੌਂਸ਼ੀਅਸ ਹੈ।
ਠੀਕ ਹੈ ਜੀ।
ਕਹਿੰਦੇ ਜੀ ਕੀ ਕੀਤਾ ਰਾਤ ਤੁਸੀਂ? ਕਹਿੰਦੇ ਜੀ ਕੁਛ ਨਹੀਂ। ਕਹਿੰਦੇ ਕੁਛ ਤਾਂ ਕੀਤਾ ਹੋਣਾ। ਕਹਿੰਦੇ ਵੀ ਅੰਦਰ ਬ੍ਰੇਨ ਰਾਤ ਅੰਦਰ ਹੈਮਰੇਜ ਹੋ ਰਿਹਾ ਸੀ, ਬਲੀਡਿੰਗ ਹੋ ਰਹੀ ਸੀ, ਹੁਣ ਕਿੱਥੇ ਚਲਾ ਗਿਆ ਬਲੱਡ ਉਹ? ਕਹਿੰਦੇ ਜੀ ਉਲਟੀ ਆ ਕੇ ਨਿਕਲ ਗਿਆ ਸੀ ਬਾਹਰ। ਕਹਿੰਦੇ ਕਿਵੇਂ ਨਿਕਲ ਗਿਆ, ਤੁਸੀਂ ਕੁਛ ਕੀਤਾ ਸੀ? ਉਹਨਾਂ ਨੇ ਸ਼ੀਸ਼ੀ ਦਿਖਾਈ, ਕਹਿੰਦੇ ਆਹ ਸ਼ੀਸ਼ੀ ਦੀ ਇੱਕ ਡਰੋਪ ਲਾਇਆ ਸੀਗਾ। ਕਹਿੰਦੇ ਕਿਹਨੇ ਦੱਸਿਆ ਸੀ? ਉਹਨਾਂ ਨੇ ਮੇਰਾ ਨਾਂ ਲੈਤਾ ਜੀ, ਮੇਰਾ ਕਾਰਡ ਦੇਤਾ ਵਕੀਲ ਸਾਹਿਬ ਨੇ ਉਹਨਾਂ ਨੂੰ, ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ ਨੇ ਕਾਰਡ ਪਾੜ ਕੇ ਡਸਟਬਿਨ ਸਿੱਟਿਆ, ਕਹਿੰਦੇ ਜੀ ਮੇਰਾ ਤਿੰਨ ਲੱਖ ਰੁਪਈਆ ਖਰਾਬ ਕਰਤਾ ਡਾਕਟਰ ਨੇ।
ਠੀਕ ਹੈ।
ਇਹ ਮਤਲਬ ਲਾਈਵ ਗੱਲ ਹੈ। ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਮੇਰੀ ਲਾਈਫ 'ਚ ਹੋ ਚੁੱਕੀਆਂ ਨੇ।
ਠੀਕ ਹੈ ਜੀ।
ਦੇਖੋ ਆਪਾਂ ਤਾਂ ਕਿਸੇ ਦੀ ਹੈਲਪ ਹੋਈ, ਮੈਨੂੰ ਤਾਂ ਖੁਸ਼ੀ ਹੋਈ, ਚਲੋ ਸ਼ੁਕਰ ਹੈ ਬੰਦੇ ਦੀ ਆਪਰੇਸ਼ਨ ਤੋਂ ਬਚ ਗਿਆ, ਨਾਲੇ ਪੈਸੇ ਬਚ ਗਏ। ਪਰ ਉਹ ਡਾਕਟਰ ਸਾਹਿਬ ਦੇ ਚਲੋ ਪ੍ਰੋਫੈਸ਼ਨ 'ਤੇ ਥੋੜ੍ਹਾ ਜਿਹਾ ਔਖਾ ਲੱਗਿਆ ਉਹਨਾਂ ਨੂੰ।
ਬਿਲਕੁਲ ਜੀ।
ਇਸ ਤਰ੍ਹਾਂ ਦੀਆਂ ਹਜ਼ਾਰਾਂ ਐਗਜ਼ਾਮਪਲਸ ਨੇ ਮੇਰੇ ਕੋਲ ਜਿਹੜੀਆਂ ਮੈਂ ਦੇ ਸਕਦਾ ਜੀ।
ਠੀਕ ਹੈ ਜੀ।
ਡਾਈਟ ਜਿਹੜੀ ਹੈ ਨਾ ਜੀ, ਡਾਈਟ 'ਤੇ ਮੈਂ ਮੇਜਰ ਫੋਕਸ ਕਰ ਰਿਹਾ ਇਸ ਟਾਈਮ ਜੀ। ਸਭ ਤੋਂ ਜ਼ਿਆਦਾ ਫੋਕਸ ਮੇਰਾ ਡਾਈਟ 'ਤੇ ਹੈ।
ਠੀਕ ਹੈ ਜੀ।
ਹਰ ਪੇਸ਼ੈਂਟ ਨੂੰ ਅਸੀਂ ਡਾਈਟ ਦਿੰਦੇ ਹਾਂ। ਫਿਰ ਅਸੀਂ ਇੱਕ ਹੋਰ ਸਿਸਟਮ ਕਰ ਰਹੇ ਹਾਂ ਜੀ, ਉਹ ਹੈ ਪਾਸਟ ਲਾਈਫ ਰਿਗਰੈਸ਼ਨ ਥੈਰੇਪੀ।
ਜੀ। ਠੀਕ ਹੈ ਜੀ।
ਕਈ ਪੇਸ਼ੈਂਟ ਮੇਰੇ ਕੋਲ ਫਸ ਜਾਂਦੇ ਨੇ, ਪੂਰਾ ਸਾਰਾ ਟਿੱਲ ਲਾ ਲਿਆ, ਨਹੀਂ ਠੀਕ ਹੁੰਦੇ। ਫਿਰ ਉਹ ਉਹਨਾਂ ਨੂੰ ਅਸੀਂ ਪਾਸਟ ਲਾਈਫ 'ਚ ਲੈ ਕੇ ਜਾਂਦੇ ਹਾਂ। ਕਈ ਗੱਲਾਂ ਉੱਥੋਂ ਜਾ ਕੇ ਨਿਕਲਦੀਆਂ ਨੇ, ਪਿਛਲੇ ਜਨਮ 'ਚ ਕੀ ਹੋਇਆ ਸੀ, ਜਿਹਦਾ ਇਫੈਕਟ ਇਸ ਲਾਈਫ ਦੇ ਵਿੱਚ ਵੀ ਆ ਰਿਹਾ।
ਠੀਕ ਹੈ ਜੀ।
ਮੈਨੂੰ ਗੱਲ ਯਾਦ ਆ ਗਈ, ਇੱਕ ਛੋਟਾ ਜਿਹਾ ਬੱਚਾ ਆਇਆ ਬਠਿੰਡੇ ਸਾਈਡ ਤੋਂ।
ਜੀ।
ਉਹਦੀ ਮੰਮੀ ਕਹਿੰਦੀ ਕਹਿੰਦੀ ਡਾਕਟਰ ਸਾਹਿਬ ਇਹ ਬੱਚਾ ਨਾ ਬੜੀਆਂ ਅਜੀਬ ਗੱਲਾਂ ਕਰਦਾ। ਕਹਿੰਦੀ ਮੈਨੂੰ ਕਹਿੰਦਾ ਮੰਮੀ ਮੈਂ ਨਾ ਪੁਲਿਸ ਦੇ ਵਿੱਚ ਸੀਗਾ, ਮੈਂ ਦਾਰੂ ਬੜੀ ਪੀਂਦਾ ਸੀ ਅਤੇ ਮੈਂ ਫਲਾਣੇ ਪਿੰਡ 'ਚ ਸੀਗਾ ਅਤੇ ਮੈਂ ਦਾਰੂ ਪੀ ਕੇ ਆ ਰਿਹਾ, ਲੜਾਈ ਹੋ ਗਈ, ਉਹਨਾਂ ਨੇ ਕਿਰਪਾਨ ਮਾਰ ਕੇ ਮੇਰੀ ਲੱਤ ਵੱਢ ਗਈ, ਫਿਰ ਮੈਂ ਮਰ ਗਿਆ। ਅਤੇ ਮੈਂ ਬੱਚੇ ਦੀ ਮਾਂ ਕਹਿੰਦੀ ਉਹਦੀ ਲੱਤ ਦੇ ਉੱਪਰ ਪੂਰਾ ਨਿਸ਼ਾਨ ਹੈ ਉਸ ਤਰ੍ਹਾਂ ਦਾ ਇਸ ਲਾਈਫ ਟਾਈਮ ਦੇ ਵਿੱਚ ਵੀ।
ਠੀਕ ਹੈ ਜੀ।
ਜਦੋਂ ਉਹਨਾਂ ਨੇ ਇਨਕੁਆਇਰੀ ਕੀਤੀ, ਸੱਚੀ ਉਸ ਪਿੰਡ ਦੇ ਵਿੱਚ ਪੁਲਿਸ ਵਾਲਾ ਇੱਦਾਂ ਹੀ ਮਰਡਰ ਹੋਇਆ ਸੀ ਪੁਲਿਸ ਵਾਲੇ ਦਾ। ਸੋ ਇੱਦਾਂ ਦੀਆਂ ਬੜੀਆਂ ਘਟਨਾਵਾਂ ਨੇ ਜੀ।
ਠੀਕ ਹੈ ਜੀ।
ਇੱਕ ਬੱਚਾ ਹੋਰ ਆਇਆ ਸਾਡੇ ਕੋਲ ਨਾ, ਬੜੇ ਮੰਦਬੁੱਧੀ ਬੱਚੇ ਬਹੁਤ ਆਉਂਦੇ ਨੇ ਇਲਾਜ ਲਈ।
ਠੀਕ ਹੈ ਜੀ।
ਮਾਂ ਆਈ, ਕਹਿੰਦੀ ਜੀ ਸਾਡਾ ਬੱਚਾ ਨਾ ਬੋਲਦਾ ਨਹੀਂ ਹੈ, ਇੱਥੇ ਸੀਟ 'ਤੇ ਬੈਠਾ ਬੱਚਾ।
ਜੀ।
ਮੈਂ ਦੋ ਚਾਰ ਮਿੰਟ ਦੇਖਿਆ, ਮੈਂ ਕਿਹਾ ਜੀ ਇਹਨੂੰ ਸੁਣਦਾ ਨਹੀਂ ਹੈਗਾ। ਕਹਿੰਦੀ ਨਹੀਂ ਨਹੀਂ ਸੁਣਦਾ ਤੈਨੂੰ ਠੀਕ ਹੈ ਜੀ। ਮੈਂ ਕਿਹਾ ਮਾਤਾ ਇਹਨੂੰ ਸੁਣਦਾ ਨਹੀਂ ਹੈਗਾ। ਕਹਿੰਦੀ ਨਹੀਂ ਸੁਣਦਾ। ਮੈਂ ਚਲੋ ਐਕਸਪੈਰੀਮੈਂਟ ਕੀਤਾ ਜੀ, ਮੈਂ ਇੱਧਰੋਂ ਪਰਚੀ ਲਿਖ ਕੇ ਦਿੱਤੀ ਸਲਿੱਪ ਆਪਣੇ ਅਸਿਸਟੈਂਟ, ਮੈਂ ਕਿਹਾ ਇਹ ਬੱਚੇ ਦੇ ਨਾ ਪਿੱਛੇ ਜਾ ਕੇ ਸਟੀਲ ਦੀ ਪਲੇਟ ਲਿਆ ਕੇ ਜ਼ੋਰ ਨਾਲ ਸਿੱਟ ਥੱਲੇ ਮਾਰ। ਉਹ ਅਸਿਸਟੈਂਟ ਨੇ ਇੱਦਾਂ ਹੀ ਕੀਤਾ, ਇੱਥੇ ਬੈਠਾ ਬੱਚਾ ਅਤੇ ਜ਼ੋਰ ਨਾਲ ਸਟੀਲ ਦੀ ਪਲੇਟ ਸਿੱਟੀ, ਅਸੀਂ ਵੀ ਹਿੱਲ ਗਏ। ਬੱਚਾ ਆਰਾਮ ਨਾਲ ਬੈਠਾ, ਉਹਨੂੰ ਫਰਕ ਹੀ ਨਹੀਂ ਪਿਆ। ਉਹਦੀ ਮਾਂ ਨੇ ਰੋਣਾ ਸ਼ੁਰੂ ਕਰਤਾ। ਕਹਿੰਦੀ ਜੀ ਮੈਂ ਤਾਂ ਸੋਚਦੀ ਸੀ ਬੱਚਾ ਬੋਲਦਾ ਨਹੀਂ ਹੈ, ਚਾਰ ਸਾਲ ਹੋ ਗਏ।
ਤਾਂ ਇਹਨੂੰ ਸੁਣਦਾ ਵੀ ਨਹੀਂ ਹੈਗਾ।
ਮੈਂ ਕਿਹਾ ਇਹਨੂੰ ਸੁਣਦਾ ਨਹੀਂ ਤਾਂ ਨਹੀਂ ਬੋਲਦਾ ਇਹ।
ਠੀਕ ਹੈ ਜੀ।
ਫਿਰ ਮੈਂ ਮਾਂ ਦੀ ਹਿਸਟਰੀ ਲਈ, ਆਹ ਗੱਲ ਸੁਣਨ ਵਾਲੀ ਹੈ ਜੀ। ਮੈਂ ਕਿਹਾ ਤੁਸੀਂ ਜਦੋਂ ਬੱਚਾ ਤੁਹਾਡੇ ਪੇਟ ਦੇ ਵਿੱਚ ਸੀ, ਤੁਸੀਂ ਕਿਹੜੀ ਐਸੀ ਗੱਲ ਸੁਣੀ ਜਿਹੜੀ ਤੁਸੀਂ ਸੁਣਨਾ ਨਹੀਂ ਸੀ ਚਾਹੁੰਦੇ? ਉਹਨੇ ਸੋਚਿਆ ਦੋ ਚਾਰ ਮਿੰਟ, ਕਹਿੰਦੀ ਹਾਂ ਮੈਨੂੰ ਯਾਦ ਆ ਗਈ। ਮੈਂ ਕਿਹਾ ਜੀ ਕੀ ਹੋਇਆ ਸੀ? ਕਹਿੰਦੀ ਜੀ ਮੈਂ ਪ੍ਰੈਗਨੈਂਟ ਸੀ ਤਿੰਨ ਮਹੀਨੇ ਦੀ, ਬੱਚਾ ਮੇਰੇ ਪੇਟ 'ਚ ਸੀ, ਮੈਨੂੰ ਮੈਸੇਜ ਮਿਲਿਆ ਬਾਹਰੋਂ, ਕਹਿੰਦੀ ਤੇਰਾ ਹਸਬੈਂਡ ਦਾਰੂ ਪੀ ਕੇ ਨਾਲੀ 'ਚ ਗਿਰਿਆ ਪਿਆ ਬਾਹਰ। ਕਹਿੰਦੀ ਮੈਂ ਦੋਨੇ ਹੱਥ ਪੇਟ 'ਤੇ ਮਾਰੇ, ਕਹਿੰਦੀ ਜੇ ਆਹੀ ਕੰਮ ਕਰਨਾ ਸੀ ਇਹਨੂੰ ਕਾਹਨੂੰ ਜੰਮਣਾ ਸੀ।
ਗੁਰੂ ਜੀ, ਸੋਚਣ ਵਾਲੀ ਗੱਲ ਹੈ, ਮਾਂ ਦਾ ਇੱਕ ਜੈਸਚਰ, ਬੱਚੇ ਦੇ ਦੋਨੇ ਕੰਨ ਸੁੱਚ ਆਫ ਹੋ ਗਏ।
ਠੀਕ ਹੈ,
ਜੋ ਮਾਂ ਪ੍ਰੈਗਨੈਂਸੀ 'ਚ ਫੀਲ ਕਰਦੀ ਹੈ, ਮੈਂ ਸਕੂਲਾਂ, ਕਾਲਜ, ਯੂਨੀਵਰਸਿਟੀ 'ਚ ਮੈਂ ਸੈਮੀਨਾਰ ਦੇਣਾ, ਉੱਥੇ ਮੈਂ ਇਹੀ ਗੱਲ ਮੇਨ ਦੱਸਦਾ ਕਿ ਜਦੋਂ ਲੇਡੀ ਪ੍ਰੈਗਨੈਂਟ ਹੋ ਗਈ ਤਾਂ ਘਰ ਦਾ ਮਾਹੌਲ ਜਮਾਂ ਹੀ ਮੰਦਰ ਗੁਰਦੁਆਰੇ ਵਾਲਾ ਹੋ ਜਾਣਾ ਚਾਹੀਦਾ।
ਠੀਕ ਹੈ,
ਜੋ ਮਾਂ ਨੇ ਸੋਚਣਾ ਹੈ, ਜੋ ਉਹਦੇ ਉੱਪਰ ਇਮੋਸ਼ਨਲ ਪ੍ਰੈਸ਼ਰ ਹੈ, ਸਾਰਾ ਕੁਝ ਬੱਚੇ 'ਤੇ ਪ੍ਰਿੰਟ ਹੋਣਾ।
ਬਿਲਕੁਲ
ਜਿੰਨੇ ਮੰਦਬੁੱਧੀ ਬੱਚੇ ਪੈਦਾ ਹੁੰਦੇ ਨੇ, ਉਹ ਮਾਂ ਦੇ ਪਹਿਲੇ ਤਿੰਨ ਮਹੀਨੇ 'ਚ ਗੜਬੜ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਸਾਰੇ ਵੀਅਰਸ ਨੂੰ ਮੈਸੇਜ ਦੇਣਾ ਚਾਹੂੰਗਾ ਤੁਹਾਡੇ ਥਰੂ ਕਿ ਜਦੋਂ ਵੀ ਘਰ ਦੇ ਵਿੱਚ ਲੇਡੀ ਪ੍ਰੈਗਨੈਂਟ ਹੋ ਗਈ, ਬਿਲਕੁਲ ਕੋਈ ਲੜਾਈ ਝਗੜਾ ਨਹੀਂ ਜੀ, ਪੂਰਾ।
ਜੀ।
ਕਹਿੰਦੇ ਮਸਕੀਨ ਜੀ ਨੇ ਬੜੀ ਵਧੀਆ ਗੱਲ ਬੋਲੀ, ਇੱਕ ਲੈਕਚਰ 'ਚ ਮੈਂ ਸੁਣਿਆ, ਕਹਿੰਦੇ ਪਹਿਲਾਂ ਘਰ ਘਰ ਦੇਵੀ ਦੇਵਤੇ ਪੈਦਾ ਹੁੰਦੇ ਸੀ, ਹੁਣ ਕਹਿੰਦੇ ਘਰ ਘਰ ਭੂਤ ਚੁੜੇਲਾਂ ਪੈਦਾ ਹੋ ਰਹੇ ਨੇ।
ਜੀ।
ਕਹਿੰਦੇ ਕੀ ਚੇਂਜ ਆ ਗਈ? ਆਹ ਮੋਬਾਈਲ ਆ ਵੜਿਆ ਜੀ ਘਰਾਂ ਘਰਾਂ 'ਚ, ਟੀ ਵੀ 'ਤੇ ਸੀਰੀਅਲ ਆ ਵੜੇ, ਹੈ ਨਾ, ਕਹਾਣੀ ਘਰ ਘਰ ਕੀ, ਇਹ ਉਹ ਕਿੰਨੇ ਤਰ੍ਹਾਂ ਦੇ ਸੀਰੀਅਲ ਨੇ।
ਠੀਕ ਹੈ ਜੀ।
ਉਹ ਜੋ ਮਾਂ ਦੇਖਦੀ ਹੈ ਪ੍ਰੈਗਨੈਂਸੀ 'ਚ, ਸਾਰਾ ਕੁਝ ਬੱਚੇ 'ਤੇ ਪ੍ਰਿੰਟ ਹੋ ਰਿਹਾ ਜੀ।
ਹਾਂਜੀ, ਲੋਕ ਬਿਲਕੁਲ ਜੀ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਵੜ ਗਏ ਨੇ ਜੀ।
ਬਿਲਕੁਲ ਜੀ।
ਸਰ, ਇਸ ਤੋਂ ਇਲਾਵਾ ਮੈਂ ਦੇਖ ਰਿਹਾ ਆਪਣੇ ਕੋਲੇ organic product ਵੀ ਹੈਗੇ ਨੇ।
ਜੀ ਸਰ, ਅਸੀਂ ਗੁਰੂ ਜੀ ਹੋਇਆ ਕਿ ਦੋ ਹਜ਼ਾਰ ਬਾਰਾਂ 'ਚ ਅਸੀਂ ਅਮਰੀਕਾ ਸ਼ਿਫਟ ਕਰ ਗਏ ਸੀ ਅਤੇ ਅਸੀਂ ਨਾ ਚੰਡੀਗੜ੍ਹ ਤੋਂ ਲੈ ਕੇ ਆਉਂਦੇ ਸੀ।
ਜੀ।
ਉੱਥੇ ਸੈਕਟਰ ਚੌਂਤੀ 'ਚ ਰਾਮਾ ਸਟੋਰ ਸੀਗਾ। ਅਸੀਂ ਔਰਗੈਨਿਕ ਫੂਡ ਬੜੇ ਸਾਲਾਂ ਤੋਂ ਅਸੀਂ ਔਰਗੈਨਿਕ ਫੂਡ ਹੀ ਖਾਂਦੇ ਹਾਂ। ਅਸੀਂ ਪੈਸਟੀਸਾਈਡ ਤੋਂ ਬਹੁਤ ਸਾਲਾਂ ਤੋਂ ਦੂਰ ਹਾਂ। ਮੈਨੂੰ ਲੱਗਦਾ ਸ਼ਾਇਦ ਸਾਡੀ ਪੋਜ਼ੀਟਿਵ ਹੈਲਥ ਦਾ ਰੀਜ਼ਨ ਵੀ ਇਹੀ ਹੈ।
ਠੀਕ ਹੈ ਜੀ। ਜੀ।
ਤਾਂ ਅਸੀਂ ਛੇ ਮਹੀਨੇ ਲਾ ਕੇ ਅਮਰੀਕਾ ਤੋਂ ਵਾਪਸ ਆ ਗਏ। ਜਦੋਂ ਅਸੀਂ ਸਟੋਰ ਗਏ, ਸਟੋਰ ਬੰਦ ਹੋ ਗਿਆ ਸੀ ਉਹ। ਅਸੀਂ ਕਿਹਾ ਜੀ ਕੀ ਗੱਲ?
ਠੀਕ ਹੈ
ਕਹਿੰਦੇ ਜੀ ਸੇਲ ਹੈ ਨਹੀਂ ਸੀ। ਅਸੀਂ ਬੜਾ ਲੱਭਿਆ ਜੀ, ਬੜੀ ਜਗ੍ਹਾ ਗਏ, ਪਰ ਸਾਨੂੰ ਕਿਤੋਂ ਵੀ ਔਰਗੈਨਿਕ ਫੂਡ ਪ੍ਰੋਪਰ ਨਹੀਂ ਮਿਲਿਆ। ਫਿਰ ਮੇਰੇ ਬੜੇ ਕਲੋਜ਼ ਹੈਗੇ ਨੇ ਅਮਿਤ ਮਹਿਤਾ ਜੀ, ਉਹ ਮੇਰੇ ਕੋਲ ਆਏ, ਕਹਿੰਦੇ ਜੀ ਆਪਾਂ ਕੋਈ ਕੰਮ ਸ਼ੁਰੂ ਕਰੀਏ।
ਜੀ।
ਮੈਂ ਕਿਹਾ ਜੀ ਮੇਰੇ ਮਨ 'ਚ ਹੈ ਕਿ ਆਪਾਂ ਔਰਗੈਨਿਕ ਦਾ ਕੰਮ ਸ਼ੁਰੂ ਕਰੀਏ। ਦੋ ਹਜ਼ਾਰ ਬਾਰਾਂ ਦਸੰਬਰ 'ਚ ਅਸੀਂ ਫਿਰ ਔਰਗੈਨਿਕ ਸਟੋਰ ਖੋਲ੍ਹਿਆ। ਸਾਡੇ ਨਾਲ ਬੜੇ ਸਟੋਰਸ ਖੁੱਲ੍ਹੇ ਹੋਰ, ਪਰ ਹੌਲੀ ਹੌਲੀ ਸਭ ਬੰਦ ਹੋ ਗਏ, ਪਰ ਅਸੀਂ ਕੰਸਿਸਟੈਂਟ ਹਾਂ, ਕੋਈ ਬਹੁਤ ਕੁਆਲਿਟੀ 'ਤੇ ਕੰਮ ਕੀਤਾ ਸੀ ਜੀ।
ਕੁਆਲਿਟੀ 'ਤੇ ਕੰਮ ਕੀਤਾ ਜੀ।
ਹੁਣ ਸਾਡੇ ਕੋਲ ਬਹੁਤ ਅੱਛੇ ਪ੍ਰੋਡਕਟਸ ਅਵੇਲੇਬਲ ਨੇ। ਅਸੀਂ ਖੁਦ ਵੀ ਔਰਗੈਨਿਕ ਖਾਂਦੇ ਹਾਂ, ਬਹੁਤ ਅੱਛੀਆਂ ਅੱਛੀਆਂ ਫੈਮਲੀਜ਼ ਖਾਂਦੀਆਂ ਨੇ। ਪਰ ਇੱਥੇ ਮੈਂ ਨਾ ਇੱਕ ਗੱਲ ਕਹਿਣੀ ਚਾਹੂੰਗਾ, ਆਪਾਂ ਕਹਿੰਦੇ ਜੀ ਪੰਜਾਬ 'ਚ ਪੈਸਟੀਸਾਈਡ ਬਹੁਤ ਹੈ ਜੀ, ਜ਼ਹਿਰਾਂ ਖਾ ਰਹੇ ਹਾਂ ਅਸੀਂ, ਅਸੀਂ ਤਾਂ ਅੰਮ੍ਰਿਤ ਲੈ ਕੇ ਰੱਖੀ ਬੈਠੇ ਹਾਂ, ਪਰ ਬਹੁਤ ਘੱਟ ਲੋਕਾਂ 'ਚ ਅਵੇਅਰਨੈਸ ਹੈ।
ਠੀਕ ਹੈ ਵੀ ਜਿਹੜੇ ਇਹਨਾਂ ਤੋਂ ਖਰੀਦ
ਖਾਣ ਲੋਕ ਕੱਪੜਿਆਂ 'ਤੇ ਪੈਸੇ ਖਰਚ ਦੇਣਗੇ ਜੀ, ਕਾਰਾਂ 'ਤੇ ਪੈਸੇ ਖਰਚ ਦੇਣਗੇ, ਖਾਣ ਪੀਣ 'ਤੇ ਪੈਸੇ ਨਹੀਂ ਖਰਚਦੇ। ਫਿਰ ਡਾਕਟਰ ਨੂੰ ਪੈਸੇ ਦੇਣਗੇ ਬਿਮਾਰ ਹੋ ਕੇ।
ਬਿਲਕੁਲ ਬਾਅਦ 'ਚ ਦੇਣਾ।
ਉਹਦੀ ਮੈਂ ਹਰ ਪੇਸ਼ੈਂਟ ਨੂੰ ਇਹੀ ਕਹਿਣਾ ਹੁੰਦਾ, ਰਿਸ਼ਤੇਦਾਰਾਂ ਨੂੰ ਵੀ ਭਾਈ ਚੱਜ ਦਾ ਖਾ ਲਓ, ਬਿਨਾਂ ਪੈਸਟੀਸਾਈਡ ਵਾਲਾ ਖਾਣਾ ਖਾ ਲਓ, ਤਾਂ ਕਿ ਤੁਹਾਡੀ ਸਿਹਤ ਤੰਦਰੁਸਤੀ ਤੁਹਾਡੀ ਪੋਜ਼ੀਟਿਵ ਬਣੀ ਰਹੇ। ਸੋ ਇਸੇ ਕਰਕੇ ਅਸੀਂ ਸਟੋਰ ਖੋਲ੍ਹਿਆ ਹੋਇਆ।
ਜੀ। ਅਤੇ ਸਰ, ਜੇ ਕੋਈ ਪੇਸ਼ੈਂਟ ਕਿਸੇ ਵੀ ਤਰ੍ਹਾਂ ਦੀ ਆਪਣੀ medicine ਲੈਣਾ ਚਾਹੁੰਦਾ, ਸਲਾਹ ਲੈਣਾ ਚਾਹੁੰਦਾ, ਕੋਈ ਬਿਮਾਰੀ, ਕਈ ਵਾਰ ਹੁੰਦਾ ਨਾ ਬੰਦਾ ਬਹੁਤ ਥਾਂ ਧੱਕੇ ਖਾ ਖਾ ਇੱਕ ਹਾਰਿਆ ਬੈਠਾ ਹੁੰਦਾ ਵੀ ਮੇਰਾ ਕੋਈ ਹੱਲ ਨਹੀਂ ਹੈਗਾ, ਤਾਂ ਤੁਹਾਡੇ ਕੋਲ ਆਉਣਾ ਚਾਹੁੰਦਾ ਤਾਂ ਕਿੰਨਾ ਸਮਾਂ ਪਹਿਲਾਂ ਆਪਣਾ ਟਾਈਮ ਲੈਣਾ ਪੈਂਦਾ?
ਜੀ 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 ਹਾਂਜੀ ਹਾਂਜੀ ਤਿੰਨ ਚਾਰ ਦਿਨ ਪਹਿਲਾਂ ਘੱਟੋ ਘੱਟ ਅਪਾਇੰਟਮੈਂਟ ਲੈਣੀ ਪੈਂਦੀ ਹੈ ਜੀ।
ਜੀ।
ਉਹ ਨੰਬਰ ਆਪਾਂ ਸ਼ੇਅਰ ਕਰ ਲਾਂਗੇ ਜੀ ਰਿਸੈਪਸ਼ਨ 'ਤੇ ਇੱਥੇ ਸਾਡੇ ਪਹਿਲਾਂ।
ਜੀ।
ਫਿਰ ਸਾਡੇ ਅਸਿਸਟੈਂਟ ਡਾਕਟਰ ਘੰਟਾ ਡੇਢ ਘੰਟਾ ਲਾ ਕੇ ਸਾਰੀ ਲਾਈਫ ਹਿਸਟਰੀ ਲਿਖਦੇ ਨੇ ਉਹਨਾਂ ਦੀ। ਉਹ ਤੋਂ ਬਾਅਦ ਫਿਰ ਘੰਟਾ ਡੇਢ ਘੰਟਾ ਮੈਂ ਲਾਉਂਦਾ ਪੇਸ਼ੈਂਟ।
ਜੀ। ਸਰ, ਇੱਕ ਚੀਜ਼ ਹੋਰ ਰਹਿ ਗਈ ਪੁੱਛਣੀ, ਮਤਲਬ ਹਿਸਟਰੀ 'ਤੇ ਆਪਾਂ ਕੰਮ ਕਰਦੇ ਹਾਂ, ਫਿਰ ਨਾਲ ਜਿਵੇਂ ਅੱਜ ਕੱਲ੍ਹ ਟੈਸਟ ਚੱਲਦੇ ਨੇ, ਆਪਾਂ ਕਹਿੰਦੇ ਮੈਂ ਟੈਸਟ ਕਰਾ ਲਿਆ ਯਾਰ, ਲੀਵਰ ਫੈਟੀ ਹੈਗਾ, ਉਹ ਰਿਪੋਰਟਾਂ ਵੀ ਆਪਾਂ ਦੇਖਦੇ ਨਾਲ।
ਜੀ। ਹਾਂਜੀ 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 ਜੀ ਬਿਲਕੁਲ ਹੰਡਰਡ ਪਰਸੈਂਟ ਨਾਲ ਉਹਨਾਂ ਦੀ ਸਪੋਰਟ ਜ਼ਰੂਰ ਲੈਣੀ ਪੈਂਦੀ ਹੈ ਨਾਲ ਲੈਬੋਰਟਰੀ ਦੀ।
ਜੀ।
ਹਾਂਜੀ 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 ਬਿਲਕੁਲ ਬਿਲਕੁਲ।
ਠੀਕ ਹੈ ਜੀ, ਦੋਨੇ ਚੀਜ਼ਾਂ ਨੂੰ ਮੈਚ ਕਰਕੇ। ਜੀ।
ਸਰ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਜੋ ਆਪਣੇ ਦਰਸ਼ਕਾਂ ਨੂੰ, ਜਿਹੜੇ ਵੀ ਆਪਣਾ ਮਿੱਤਰ ਜੁੜੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਕੰਮ ਆਊਗੀ ਤੇ ਜਿਹੜੇ ਵੀ ਮਿੱਤਰ ਕਿਸੇ ਬਿਮਾਰੀ ਨਾਲ ਜੂਝ ਰਹੇ ਆ ਤਾਂ ਤੁਹਾਡੇ ਕੋਲੇ ਆ ਕੇ ਆਪਣਾ ਪੱਕਾ ਹੱਲ ਵੀ ਕਰਵਾ ਸਕਦੇ ਨੇ। ਤੇ ਅਖੀਰ ਤੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਗੁਰੂ ਜੀ, ਮੈਂ ਤੁਹਾਡੇ ਜ਼ਰੀਏ ਹੀ ਮੈਸੇਜ ਦਊਂਗਾ ਜੀ ਵੀ ਇਹ ਨਾ ਪਰਮਾਤਮਾ ਨੇ ਇਹ ਜਿਹੜੀ ਇਹ ਬਿਲਡਿੰਗ ਹੈ ਬੇਸਿਕਲੀ ਇਹ ਹੈ ਨਾ, ਇਹ ਬਾਡੀ ਜਿਹੜੀ ਬਿਲਡਿੰਗ ਹੈ, ਇੱਕ ਵਹੀਕਲ ਹੈ, ਇੱਕ ਕਾਰ ਹੈ ਜਿਹੜੀ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ ਇਸ ਜਨਮ ਲਈ, ਇਸ ਲਾਈਫ ਟਾਈਮ ਲਈ।
ਜੀ।
ਜਿੰਨਾ ਇਹਦੀ ਟੇਕ ਕੇਅਰ ਕਰ ਲਓਗੇ, ਜਿੰਨੀ ਇਹਨੂੰ ਮੇਨਟੇਨ ਰੱਖ ਲਓਗੇ, ਉਨਾ ਲੰਬਾ ਅਰਸਾ ਚੱਲੂਗੀ। ਇਹ ਐਕਚੁਅਲੀ ਨਾ ਪਾਸਟ ਲਾਈਫ ਰਿਗਰੈਸ਼ਨ ਥੈਰੇਪੀ ਦਾ ਇੱਕ ਇਹ ਜ਼ਰੀਆ, ਇੱਕ ਢੰਗ ਹੈ ਦੱਸਣ ਦਾ ਕਿ ਜਿੰਨਾ ਤੁਸੀਂ ਇਹ ਬਿਲਡਿੰਗ ਦੀ ਟੇਕ ਕੇਅਰ ਮੇਨਟੇਨੈਂਸ ਰੱਖੋਗੇ, ਇਹ ਉਨੀ ਲੰਬੀ ਚੱਲੂਗੀ, ਅਗਲਾ ਲਾਈਫ ਟਾਈਮ ਤੁਹਾਡਾ ਉਨਾ ਸੌਖਾ ਹੋਊਗਾ।
ਜੀ ਠੀਕ ਹੈ ਜੀ।
ਠੀਕ ਹੈ। ਜ਼ਹਿਰਾਂ ਖਾਣੀਆਂ ਬੰਦ ਕਰ ਦਿਓ, ਅੰਮ੍ਰਿਤ ਪੀਓ, ਮਤਲਬ ਪਾਣੀ ਪੀਓ, ਦਾਰੂ ਬੰਦ ਕਰ ਦਿਓ, ਨਾਨ ਵੈਜ ਬੰਦ ਕਰ ਦਿਓ, ਵੈਜੀਟੇਰੀਅਨ ਹੋ ਜਾਓ ਔਰ ਪਲਾਂਟ ਬੇਸਡ ਡਾਈਟ 'ਤੇ ਸ਼ਿਫਟ ਕਰ ਲਓ। ਮੈਂ ਕਹਿੰਦਾ ਜੀ ਨੜਿੰਨਵੇਂ ਪਰਸੈਂਟ ਤੁਸੀਂ ਆਪਣੇ ਆਪ ਨੂੰ ਬਾਹਰ ਕੱਢ ਲਓਗੇ ਇਹਨਾਂ ਚੀਜ਼ਾਂ 'ਚੋਂ।
ਜੀ।
ਇਹੀ ਮੇਰਾ ਮੈਸੇਜ ਹੈ ਤੁਹਾਡੇ ਥਰੂ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ।
thank you, ਤੁਸੀਂ ਆਏ ਅੱਜ, ਧੰਨਵਾਦ ਜੀ। thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।